ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਖੇਡਾਂ ਦੀ ਦੁਨੀਆ ਦਾ ਦਾਇਰਾ ਬਹੁਤ ਵੱਡਾ ਹੈ ਅਤੇ ਖੇਡਾਂ ਦੀ ਦੁਨੀਆ ਜਿੱਥੇ ਮੈਦਾਨ ਉੱਪਰ ਆਪਣਾ ਰੰਗ ਵਿਖਾਉਂਦੀ ਹੈ, ਮੈਦਾਨ ਉੱਪਰ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ, ਉੱਥੇ ਹੀ ਪਾਣੀ ਵਿੱਚ ਅਤੇ ਪਾਣੀ ਆਧਾਰਿਤ ਵੀ ਬਹੁਤ ਸਾਰੀਆਂ ਖੇਡਾਂ ਨੇ। ਖਾਸ ਤੌਰ ਤੇ ਜ਼ਿਕਰ ਹੁੰਦਾ ਹੈ ਤੈਰਾਕੀ ਦਾ ਅਤੇ ਵਾਟਰ ਪੋਲੋ ਦਾ। ਤੇ ਵਾਟਰ ਪੋਲੋ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਦੁਨੀਆ ਦੀ ਸਭ ਤੋਂ ਔਖੀ ਅਤੇ ਚੁਣੌਤੀ ਭਰਪੂਰ ਖੇਡ ਹੈ ਅਤੇ ਇਸੇ ਖੇਡ ਬਾਰੇ, ਯਾਨੀ ਕਿ ਵਾਟਰ ਪੋਲੋ, ਤੈਰਾਕੀ ਅਤੇ ਪਾਣੀ ਆਧਾਰਿਤ ਖੇਡਾਂ ਬਾਰੇ ਅੱਜ ਗੱਲ ਕਰ ਰਹੇ ਹਾਂ ਅੱਜ ਦੇ ਇਸ ਤਾਜ਼ਾ ਅੰਕ ਵਿੱਚ। ਤੇ ਇਸ ਵਿਸ਼ੇ ਉੱਤੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਨੇ ਵਾਟਰ ਪੋਲੋ ਅਤੇ ਤੈਰਾਕੀ ਦੇ ਕੋਚ ਉਮੇਸ਼ ਸ਼ਰਮਾ ਜੀ। ਤੁਹਾਡਾ ਬਹੁਤ-ਬਹੁਤ ਸਵਾਗਤ।
ਧੰਨਵਾਦ ਢਿੱਲੋਂ ਸਾਹਿਬ, ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ Doordarshan ਦੇ ਸਰੋਤਿਆਂ ਨਾਲ ਮੈਨੂੰ ਰੂਬਰੂ ਕਰਾਇਆ।
ਜੀ, ਤੇ ਆਪਾਂ ਗੱਲ ਕਰਾਂਗੇ ਵਾਟਰ ਪੋਲੋ ਬਾਰੇ, ਇਹ ਦੁਨੀਆ ਦੀ ਸਭ ਤੋਂ ਔਖੀ ਖੇਡ ਕਿਉਂ ਮੰਨੀ ਜਾਂਦੀ ਹੈ, ਇਹਦੇ ਬਾਰੇ ਵੀ ਜਾਣਾਂਗੇ, ਪਰ ਥੋੜ੍ਹਾ ਜਿਹਾ ਤੁਹਾਡੇ ਬਾਰੇ ਜਾਣਨਾ ਚਾਹਾਂਗੇ।
ਧੰਨਵਾਦ ਜੀ। ਜੀ।
ਤੁਸੀਂ ਸਾਨੂੰ ਆਪਣੇ ਬਾਰੇ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਢਿੱਲੋਂ ਸਾਹਿਬ, ਮੈਂ ਜਲੰਧਰ ਦਾ ਜੰਮਪਲ ਹਾਂ ਜੀ ਅਤੇ ਸ਼ੁਰੂ ਤੋਂ ਜਲੰਧਰ ਜ਼ਿਲ੍ਹੇ ਵੱਲੋਂ, ਪੰਜਾਬ ਸੂਬੇ ਵੱਲੋਂ ਖੇਡਿਆ।
ਜੀ।
ਮੈਂ ਆਪਣੀ ਮੁੱਢਲੀ ਸਿੱਖਿਆ ਸਰਕਾਰੀ model senior secondary school Ladoli road ਤੋਂ ਕੀਤੀ ਜੀ।
ਜੀ।
ਫਿਰ ਮੈਂ ਵੱਖ-ਵੱਖ ਕਾਲਜਾਂ ਵਿੱਚ ਰਿਹਾ ਹਾਂ ਜੀ, ਦੁਆਬਾ ਕਾਲਜ, ਖਾਲਸਾ ਕਾਲਜ ਜਲੰਧਰ, ਜਿੱਥੇ ਸਾਡੇ ਕੋਚ ਸਾਹਿਬਾਨ ਸਾਨੂੰ ਲੈ ਕੇ ਜਾਂਦੇ ਰਹੇ ਐਜ਼ ਟੀਮ ਦੇ ਨਾਲ, ਅਸੀਂ ਉੱਥੇ ਉੱਥੇ ਪੜ੍ਹਦੇ ਰਹੇ।
ਜੀ। ਜੀ। ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ BPEd ਕੀਤੀ ਹੈ ਜੀ ਪੰਜਾਬ ਯੂਨੀਵਰਸਿਟੀ ਤੋਂ।
ਅੱਛਾ ਜੀ। ਜੀ।
ਫਿਰ ਮੈਂ NIS, ਸਾਡਾ ਸਵਿਮਿੰਗ ਕੋਚਿੰਗ ਦਾ ਸਪੋਰਟਸ ਦਾ ਡਿਪਲੋਮਾ ਹੁੰਦਾ, ਉਹ ਸਾਈ NIS Bangalore ਤੋਂ ਕੀਤਾ ਹੈ ਜੀ।
ਜੀ।
ਜੀ, ਮੈਂ ਪੰਜਾਬ ਦਾ ਵਾਟਰ ਪੋਲੋ ਦਾ ਸਰਵਸ਼੍ਰੇਸ਼ਠ ਖਿਡਾਰੀ ਰਿਹਾ ਹਾਂ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਅਤੇ ਪੰਜਾਬ ਦਾ, ਪੰਜਾਬ ਟੀਮ ਦਾ ਬਤੌਰ ਕਪਤਾਨ ਵੀ ਮੈਂ ਜਾ ਚੁੱਕਾ ਜੀ।
ਜੀ। ਅੱਛਾ ਜੀ।
ਜੀ।
ਪੇਂਡੂ ਖੇਤਰ ਦੇ ਨਾਲ ਤੁਸੀਂ ਦੱਸਿਆ ਕਿ ਤੁਸੀਂ ਤਾਲੁਕ ਰੱਖਦੇ ਹੋ, ਤੇ ਪਿੰਡਾਂ ਦੀ ਜਦੋਂ ਆਪਾਂ ਗੱਲ ਕਰਦੇ ਤਾਂ ਤੈਰਾਕੀ ਦਾ ਇੰਨਾ ਜ਼ਿਆਦਾ ਰੁਝਾਨ ਆਪਾਂ ਨਹੀਂ ਵੇਖਦੇ, ਖਾਸ ਕਰ ਪਿਛਲੇ ਸਾਲਾਂ ਦੌਰਾਨ, ਪਿਛਲੇ ਦਹਾਕਿਆਂ ਦੌਰਾਨ ਆਪਾਂ ਪਿੰਡਾਂ 'ਚ ਤੈਰਾਕੀ ਬਾਰੇ ਇੰਨਾ ਜ਼ਿਆਦਾ ਰੁਝਾਨ ਨਹੀਂ ਵੇਖਿਆ।
ਜੀ ਜੀ। ਜੀ।
ਤੁਹਾਡਾ ਪਾਣੀ ਆਧਾਰਿਤ ਖੇਡਾਂ, ਤੈਰਾਕੀ ਜਾਂ ਵਾਟਰ ਪੋਲੋ ਵੱਲ ਰੁਝਾਨ ਕਿਵੇਂ ਬਣਿਆ, ਤੁਹਾਨੂੰ ਇਹਦਾ ਸ਼ੌਕ ਕਿਵੇਂ ਪਿਆ?
ਜੀ। ਇੱਦਾਂ ਜੀ ਢਿੱਲੋਂ ਸਾਹਿਬ, ਮੇਰੇ ਤਾਇਆ ਜੀ ਜਿਹੜੇ ਸੀਗੇ, ਉਹ ਜਿੱਦਾਂ ਹੈ ਨਾ, ਹਰ ਖੇਡ ਦੀ ਇੱਕ ਐਸੋਸੀਏਸ਼ਨ ਹੁੰਦੀ ਆ, ਉਸ ਐਸੋਸੀਏਸ਼ਨ ਦੇ ਵਿੱਚ ਆਪਣੇ ਵਾਈਸ ਪ੍ਰੈਜ਼ੀਡੈਂਟ ਸੀਗੇ ਤੇ ਉਹੀ ਉਹਨਾਂ ਨੇ ਮੈਨੂੰ ਇਸ ਖੇਡ ਦੇ ਨਾਲ ਜੋੜਿਆ।
ਹਾਂਜੀ। ਜੀ। ਹੂੰ।
ਤੇ ਬਸ ਉਹ ਬਹੁਤ ਛੋਟੀ ਪੰਜਵੀਂ ਜਾਂ ਛੇਵੀਂ ਕਲਾਸ ਤੋਂ ਮੈਂ ਤੈਰਾਕੀ ਕਰਨੀ ਸ਼ੁਰੂ ਕਰਤੀ ਸੀ ਤੇ ਹੌਲੀ ਹੌਲੀ ਬਸ ਅਸੀਂ ਗਾਂਹ ਤੋਂ ਗਾਂਹ ਵੱਧਦੇ ਰਹੇ ਜੀ।
ਜੀ।
ਜੀ
ਤੇ ਤੈਰਾਕੀ ਬਾਰੇ ਤੁਸੀਂ ਦੱਸਿਆ ਕਿ ਪਾਣੀ ਆਧਾਰਿਤ ਇੱਕ ਪ੍ਰਮੁੱਖ ਖੇਡ ਆ।
ਜੀ ਜੀ।
ਤੈਰਾਕੀ ਦੇ ਵਿੱਚ ਬਹੁਤ ਸਾਰੇ ਹੋਰ ਵੀ ਇਵੈਂਟ ਹੁੰਦੇ ਆ, ਇਹਦੀਆਂ ਬਹੁਤ ਸਾਰੀਆਂ ਵੰਨਗੀਆਂ ਨੇ।
ਜੀ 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 ਜੀ
ਇੱਕ ਤਾਂ ਤੁਸੀਂ ਸਾਨੂੰ ਉਹਨਾਂ ਬਾਰੇ ਦੱਸੋ ਕਿ ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਇਵੈਂਟ ਆਉਂਦੇ ਆ, ਤੇ ਉਸ ਤੋਂ ਬਾਅਦ ਇਹ ਵੀ ਜਾਣਾਂਗੇ ਕਿ ਤੁਹਾਡੀ ਮੁਹਾਰਤ ਕਿਹੜੇ ਖਾਸ ਇਵੈਂਟ ਵਿੱਚ ਹੈ।
ਜੀ ਜੀ ਜੀ। ਤੈਰਾਕੀ ਨੂੰ ਜਿੱਦਾਂ ਜੀ ਜਿਹੜੀਆਂ ਸਾਡੀਆਂ ਪਾਣੀ ਤੋਂ ਸੰਬੰਧਿਤ ਗੇਮਾਂ ਆ, ਉਹਨੂੰ ਅਕਵੈਟਿਕਸ ਕਹਿ ਦਿੰਦੇ ਆ ਜੀ।
ਹੂੰ। ਅੱਛਾ ਜੀ।
ਜਿੱਦਾਂ ਵਰਲਡ ਲੈਂਗੁਏਜ ਦੇ ਵਿੱਚ ਅਕੁਐਟਿਕਸ ਦੇ ਨਾਂ ਨਾਲ ਜਾਣਿਆ ਜਾਂਦਾ। ਅਕੁਐਟਿਕਸ ਦੇ ਵਿੱਚ ਪੰਜ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਜੀ।
ਜੀ।
ਤੈਰਾਕੀ, ਜਿਹਦੇ ਵਿੱਚ ਕਿ ਅਸੀਂ ਆਪਣੀ ਰੇਸ ਲਾਉਂਦੇ ਆ ਜੀ, ਉਹ 50 ਮੀਟਰ ਤੋਂ ਲੈ ਕੇ ਤੇ 1500 ਮੀਟਰ ਤੱਕ ਉਹਦੇ ਵਿੱਚ ਇਵੈਂਟ ਹੁੰਦੇ ਆ।
ਹੂੰ। ਅੱਛਾ ਜੀ।
ਫਿਰ ਵਾਟਰ ਪੋਲੋ ਆ ਜਾਂਦੀ ਹੈ, ਜਿਹਦੇ ਵਿੱਚ ਅਸੀਂ ਬੋਲ ਦੇ ਨਾਲ ਖਿਡਾਰੀਆਂ ਨਾਲ ਦੋ ਟੀਮਾਂ ਬਣ ਜਾਂਦੀਆਂ ਤੇ ਉਹਦੇ ਨਾਲ ਖੇਡੀਦਾ ਆ।
ਜੀ। ਜੀ।
ਫਿਰ ਤੀਸਰੀ ਡਾਈਵਿੰਗ ਹੁੰਦੀ ਹੈ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸਮਰਸੋਲਟ ਕਰਦੇ ਆ ਸਪਰਿੰਗ ਬੋਰਡ ਜਾਂ ਹਾਈ ਬੋਰਡ ਤੇ।
ਹਾਂਜੀ। ਜੀ।
ਚੌਥੀ ਗੇਮ ਆ ਜਾਂਦੀ ਸਿੰਕਰੋਨਾਈਜ਼ ਸਵਿਮਿੰਗ।
ਜੀ।
ਸਿੰਕਰੋਨਾਈਜ਼ ਸਵਿਮਿੰਗ ਦੇ ਵਿੱਚ ਜਿੱਦਾਂ ਜਿਹੜੇ ਪਲੇਅਰਸ ਹੁੰਦੇ, ਉਹ ਵੀ ਟੀਮਸ ਵੀ ਹੁੰਦੇ ਨੇ, ਇੰਡੀਵਿਜੂਅਲ ਵੀ ਹੁੰਦੇ ਆ।
ਜੀ।
ਉਹਦੇ ਵਿੱਚ ਆਪਣਾ ਜਿੱਦਾਂ ਇੱਕ ਹਿਸਾਬ ਦਾ ਡਾਂਸ, ਜਿੱਦਾਂ ਜਿਮਨਾਸਟਿਕ ਹੁੰਦੀ ਆ, ਤੇ ਉਹ ਜਿਮਨਾਸਟਿਕ ਦੇ ਤਰੀਕੇ ਦੇ ਨਾਲ ਹੀ ਇਹਨੂੰ ਸਿੰਕਰੋਨਾਈਜ਼ ਸਵਿਮਿੰਗ ਨੂੰ ਵੀ ਪਰਫਾਰਮ ਕੀਤਾ ਜਾਂਦਾ ਆ।
ਹਾਂਜੀ। ਜੀ।
ਤੇ ਪੰਜਵੀਂ ਹੁੰਦੀ ਆ ਓਪਨ ਵਾਟਰ ਸਵਿਮਿੰਗ, ਜਿਹੜੀ ਕਿ ਸਮੁੰਦਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸੀ ਸਵਿਮਿੰਗ ਹੁੰਦੀ ਆ। ਇਹ ਪੰਜ ਤਰੀਕੇ ਦੀ ਖੇਡਾਂ ਪਾਣੀ ਦੇ ਵਿੱਚ ਐਕੁਐਟਿਕਸ ਦੇ ਵਿੱਚ ਖੇਡੀਆਂ ਜਾਂਦੀਆਂ।
ਹਾਂਜੀ। ਜੀ।
ਜੀ
ਸੋ ਇਹ ਸਾਰੀਆਂ ਖੇਡਾਂ ਜਿਹੜੀਆਂ ਨੇ ਉਹ ਐਕੁਐਟਿਕਸ ਦੇ ਨਾਂ ਅਧੀਨ ਆਉਂਦੀਆਂ ਨੇ, ਤੇ ਇਹਨਾਂ ਵਿੱਚੋਂ ਤੁਹਾਡੀ ਮੁਹਾਰਤ ਕਿਹੜੇ ਇਵੈਂਟ ਵਿੱਚ ਹੈ, ਤੁਹਾਡੀ ਖਾਸੀਅਤ ਕਿਹਦੇ ਵਿੱਚ ਹੈ?
ਜੀ ਜੀ ਜੀ। ਢਿੱਲੋਂ ਸਾਹਿਬ, ਸ਼ੁਰੂ ਤਾਂ ਜਿੱਦਾਂ ਅਸੀਂ ਸਵਿਮਿੰਗ ਹੀ ਕੀਤੀ ਸੀ ਤੇ ਸਵਿਮਿੰਗ ਤੋਂ ਬਾਅਦ ਜਿੱਦਾਂ 10ਵੀਂ ਕਲਾਸ ਤੋਂ ਬਾਅਦ ਮੈਨੂੰ ਲੱਗਾ ਕਿ ਮੈਨੂੰ ਵਾਟਰ ਪੋਲੋ ਵਿੱਚ ਜਾਣਾ ਚਾਹੀਦਾ ਹੈ।
ਜੀ। ਹੂੰ।
ਸਾਡੀ ਜਲੰਧਰ ਦੀ ਟੀਮ ਵਾਟਰ ਪੋਲੋ ਦੀ ਬੜੀ ਬਹੁਤ ਚੰਗੀ ਹੁੰਦੀ ਸੀ ਤੇ ਕੋਚੜ ਸਾਹਿਬ ਸਾਡੇ ਕੋਚ ਸੀਗੇ ਤੇ ਮੈਂ ਵਾਟਰ ਪੋਲੋ ਖੇਡਣੀ ਸ਼ੁਰੂ ਕਰਤੀ ਜੀ।
ਜੀ। ਜੀ।
ਤੇ ਹੌਲੀ ਹੌਲੀ ਖੇਡਦਿਆਂ ਖੇਡਦਿਆਂ ਚਲੋ ਪਰਮਾਤਮਾ ਨੇ ਸਾਥ ਦਿੱਤਾ ਤੇ ਅਸੀਂ ਚੰਗੇ ਲੈਵਲ 'ਤੇ ਖੇਡੇ।
ਜੀ।
ਵਾਟਰ ਪੋਲੋ ਜਿਹੜੀ ਹੈ ਬੜੀ ਟਫ ਗੇਮ, ਜਿੱਦਾਂ ਤੁਸੀਂ ਦੱਸਿਆ ਹੈ ਜੀ, ਤੇ ਉਹਦੇ ਵਿੱਚ ਬੜਾ ਐਂਟਰਟੇਨ ਰਿਹਾ, ਬਹੁਤ ਮਜ਼ਾ ਆਇਆ ਜੀ ਉਹ ਗੇਮ ਖੇਡ ਕੇ ਵੀ, ਜਿੱਦਾਂ ਹੁਣ ਖਿਡਾ ਰਹੇ ਹਾਂ ਉਹਦੇ ਵਿੱਚ ਵੀ ਜੀ।
ਹੂੰ। ਜੀ। ਜੀ। ਹੋਰ ਗੱਲ ਵੀ ਆਪਾਂ ਕਰਾਂਗੇ ਇਹਦੇ ਬਾਰੇ, ਪਰ ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਹੈ ਕਿ ਬਹੁਤ ਮੁਸ਼ਕਿਲ ਖੇਡ ਹੈ ਤੇ ਸ਼ਾਇਦ ਦੁਨੀਆ ਦੀ ਸਭ ਤੋਂ ਮੁਸ਼ਕਿਲ ਖੇਡ ਹੈ ਵਾਟਰ ਪੋਲੋ।
ਜੀ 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 ਜੀ।
ਕਿਵੇਂ ਮੁਸ਼ਕਿਲ ਹੈ ਵੀ ਆਪਾਂ ਦੱਸੀਏ ਕਿ ਕੀ ਚੁਣੌਤੀ ਹੁੰਦੀ ਹੈ ਇਹਦੇ ਵਿੱਚ, ਮੁਸ਼ਕਿਲ ਕਿਹੋ ਜਿਹੀ ਆਉਂਦੀ ਹੈ ਕਿ ਇਹਨੂੰ ਦੁਨੀਆ ਦੀ ਸਭ ਤੋਂ ਮੁਸ਼ਕਿਲ ਖੇਡ ਆਪਾਂ ਕਹਿੰਦੇ ਆ ਵਾਟਰ ਪੋਲੋ ਨੂੰ।
ਢਿੱਲੋਂ ਸਾਹਿਬ, ਇਸ ਤਰ੍ਹਾਂ ਹੈ ਜੀ, ਜਿਹੜੀ ਵਾਟਰ ਪੋਲੋ ਆ, ਇਹਦੇ ਵਿੱਚ ਟੋਟਲ 14 ਖਿਡਾਰੀ ਹੁੰਦੇ ਨਵੇਂ ਰੂਲਾਂ ਦੇ ਹਿਸਾਬ ਦੇ ਨਾਲ ਤੇ 7 ਵਿੱਚ ਖੇਲਦੇ ਆ, ਇੱਕ ਗੋਲਕੀਪਰ ਹੁੰਦਾ ਆ ਤੇ 6 ਪਲੇਅਰਸ ਹੁੰਦੇ ਆ।
ਹੂੰ। ਜੀ। ਅੱਛਾ ਜੀ। ਹੂੰ।
ਹੁਣ ਅਸੀਂ ਸਵਿਮਿੰਗ ਜਿੱਦਾਂ ਪਾਣੀ ਦੇ ਆਧਾਰਿਤ ਇਹ ਖੇਡ ਆ, ਤੇ ਸਾਡੇ ਸਵਿਮਿੰਗ ਜਿੱਥੇ ਇਹ ਜਿਹੜੀ ਸਾਡੀ ਪਲੇਗਰਾਊਂਡ ਹੁੰਦੀ ਆ, ਉਹ ਪਹਿਲੇ 30 ਮੀਟਰ ਦੀ ਹੁੰਦੀ ਸੀ, ਪਰ ਹੁਣ ਪਿਛਲੇ 2 ਸਾਲ ਪਹਿਲਾਂ ਇਹਦੀ ਗਰਾਊਂਡ ਨੂੰ ਘਟਾ ਕੇ 25 ਮੀਟਰ ਕਰ ਦਿੱਤਾ ਗਿਆ।
ਹੂੰ। ਅੱਛਾ ਜੀ।
25 ਮੀਟਰ ਲੰਬੀ ਤੇ 20 ਮੀਟਰ ਚੌੜੀ, ਤੇ ਡੂੰਘਾਈ ਉਹਦੀ ਘੱਟੋ ਘੱਟ 8 ਫੁੱਟ ਹੋਣੀ ਚਾਹੀਦੀ ਹੈ ਜੀ।
ਜੀ। ਅੱਛਾ ਜੀ।
ਹੁਣ ਜੋ ਦੇਖੋ, ਜੇ 8 ਫੁੱਟ ਡੂੰਘਾਈ ਹੋਊਗੀ ਤੇ ਇਹਦਾ ਮਤਲਬ ਆ ਕਿ ਅਸੀਂ ਕਿਸੇ ਵੀ ਸਮੇਂ ਆਪਣੀ ਬਾਡੀ ਨੂੰ ਮੂਵਮੈਂਟ ਕਰਨ ਤੋਂ ਰੋਕ ਨਹੀਂ ਸਕਦੇ।
ਹੂੰ।
ਠੀਕ ਹੈ ਜੀ। ਫਿਰ ਦੂਸਰੀ ਚੀਜ਼ ਇੱਦਾਂ ਹੈ ਜੀ, ਇਹ ਬੋਡੀ ਕੰਟੈਕਟ ਗੇਮ ਆ। ਜੇ ਤੁਸੀਂ ਕਿਤੇ ਟੀਵੀ 'ਚ ਦੇਖਿਆ ਹੋਵੇ ਕਿ ਜਦੋਂ ਬਾਲ ਕਿਸੇ ਇੱਕ ਓਪੋਨੈਂਟ ਕੋ ਆਉਂਦੀ ਆ ਜਾਂ ਕਿਸੇ ਵੀ ਪਲੇਅਰ ਕੋ ਆਉਂਦੀ ਆ, ਉਹਦਾ ਓਪੋਨੈਂਟ ਉਹਨੂੰ ਬਹੁਤ ਰਫ ਤਰੀਕੇ ਨਾਲ ਉਹਨੂੰ ਟੈਕਲ ਕਰਦਾ ਆ।
ਹਾਂਜੀ।
ਤੇ ਫਿਰ ਸਾਡਾ ਇੱਕ ਪਲੇਅਰ ਸਕੋਰ ਕਰਨ ਲਈ ਜਾ ਰਿਹਾ ਜੀ, ਸਪ੍ਰਿੰਟ ਲਗਾ ਕੇ ਆਪਣਾ 100% ਐਫਰਟ ਦਊਗਾ, ਉਹ ਸਪ੍ਰਿੰਟ ਲਗਾ ਕੇ ਅੱਗੇ ਜਾ ਰਿਹਾ, ਉਹ ਗੋਲ ਕਨਵਰਟ ਨਹੀਂ ਹੋਇਆ।
ਹੂੰ। ਜੀ। ਜੀ।
ਜਦੋਂ ਗੋਲ ਕਨਵਰਟ ਨਹੀਂ ਹੋਇਆ, ਫਿਰ ਉਸੇ ਸਪੀਡ ਦੇ ਨਾਲ ਉਹਨੂੰ ਵਾਪਸ ਆਉਣਾ ਪਊਗਾ ਡਿਫੈਂਸ ਕਰਨ ਲਈ।
ਵਾਪਸ ਆਉਣਾ ਪੈਣਾ ਜੀ।
ਅੱਛਾ, ਦੂਸਰੀ ਤਰਫ ਵੀ ਗੋਲ ਨਹੀਂ ਹੋਇਆ ਕਨਵਰਟ, ਉਹ ਫੇਰ ਉਹਨਾਂ ਨੂੰ ਵਾਪਸ ਜਾਣਾ ਪਊਗਾ।
ਹੂੰ। ਜੀ।
ਇਹ ਸਿਲਸਿਲਾ ਜਦੋਂ ਤੱਕ ਗੋਲ ਨਹੀਂ ਹੁੰਦਾ ਉਦੋਂ ਤੱਕ ਚੱਲਦਾ ਰਹਿੰਦਾ ਆ।
ਜੀ।
ਸਟਾਪ ਐਂਡ ਗੋ the game ਹੈ ਜੀ ਇਹ। ਜਦੋਂ ਕਿਤੇ ਬਾਲ ਬਾਹਰ ਚੱਲ ਜਾਂਦੀ ਆ ਜਾਂ ਗੋਲ ਹੋ ਜਾਂਦਾ ਜਾਂ ਕੋਈ ਵੀ ਮੂਵਮੈਂਟ ਆਉਂਦੀ, ਜਦੋਂ ਰੈਫਰੀ ਗੇਮ ਰੋਕਦਾ ਆ, ਉਸ ਵੇਲੇ ਘੜੀ ਰੁਕ ਜਾਂਦੀ ਆ ਜੀ।
ਹਾਂਜੀ। ਜੀ।
8 ਮਿੰਟ ਦਾ ਇੱਕ ਕੁਆਟਰ ਹੁੰਦਾ ਜੀ, 4 ਕੁਆਟਰ ਹੁੰਦੇ ਆ ਇਸ ਗੇਮ ਦੇ ਜੀ।
ਅੱਛਾ ਜੀ। ਜੀ। ਸੋ ਵਾਟਰ ਪੋਲੋ ਦੇ ਬਾਰੇ ਜੋ ਤੁਸੀਂ ਦੱਸਿਆ, ਇੱਕ ਤਾਂ ਸਪਸ਼ਟ ਹੋ ਗਿਆ ਕਿ ਬੜੀ ਮੁਸ਼ਕਲ ਖੇਡ ਹੈ, ਕਿਉਂਕਿ ਪਾਣੀ ਦੇ ਅੰਦਰ ਆ, ਪਾਣੀ ਦੇ ਅੰਦਰ ਅੱਗੇ ਵੀ ਵਧਣਾ ਹੈ, ਪਿੱਛੇ ਨੂੰ ਵੀ ਆਉਣਾ ਹੈ ਤੇ ਇੱਕ ਜਗ੍ਹਾ ਰੁਕਣਾ ਵੀ ਹੈ।
ਜੀ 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 ਜੀ
ਹੁਣ ਰੁਕਣਾ ਜਿਹੜਾ ਉਹ ਸਾਨੂੰ ਦੱਸੋ ਕਿ ਕਿੰਨਾ ਮੁਸ਼ਕਲ ਹੁੰਦਾ, ਕਿਉਂਕਿ ਜੇ ਤਾਂ ਆਪਾਂ ਮੈਦਾਨ ਉੱਪਰ ਖੇਡ ਰਹੇ ਹਾਂ ਤਾਂ ਖਿਡਾਰੀ ਆਪਣੇ ਪੈਰਾਂ ਦੇ ਸਿਰ ਖੜ੍ਹ ਜਾਂਦਾ ਹੈ, ਰੁਕ ਜਾਂਦਾ ਹੈ, ਆਪਣੀ ਦੌੜ ਨੂੰ ਰੋਕ ਲੈਂਦਾ ਹੈ, ਬਹਿ ਵੀ ਸਕਦਾ ਆ।
ਜੀ। ਖੜ ਜਾਂਦਾ, ਬਿਲਕੁਲ ਬਿਲਕੁਲ ਬਿਲਕੁਲ, ਬੈਠ ਵੀ ਸਕਦਾ ਆ, ਬੈਠ ਵੀ ਸਕਦਾ। ਜੀ ਜੀ ਜੀ
ਪਰ ਪਾਣੀ ਦੇ ਵਿੱਚ ਤਾਂ ਜਦੋਂ ਇੱਕ ਜਗ੍ਹਾ ਰੁਕਣਾ ਆ, ਉਹਦੇ ਲਈ ਫਿਰ ਕਿਹੋ ਜਿਹਾ ਸੰਘਰਸ਼ ਕਰਨਾ ਪੈਂਦਾ ਹੈ, ਕਿਸ ਤਰੀਕੇ ਨਾਲ ਸਰੀਰ ਨੂੰ ਅਟਕਾਉਣਾ ਪੈਂਦਾ ਹੈ?
ਜੀ। ਢਿੱਲੋਂ ਸਾਹਿਬ, ਇੱਦਾਂ ਕਿ ਇੱਕ ਨਾ ਐਗ ਬੀਟਰ ਕਿੱਕ, ਸਾਈਕਲਿੰਗ, ਤੇ ਇਹਨੂੰ ਵੱਖ-ਵੱਖ ਨਾਂ ਦਿੱਤੇ ਗਏ ਆ, ਤੇ ਉਹ ਮੂਵਮੈਂਟ ਆਲ ਦਾ ਟਾਈਮ ਕਿਸੇ ਵੀ ਵਾਟਰ ਪੋਲੋ ਖਿਡਾਰੀ ਨੂੰ ਕਰਨੀ ਪਊਗੀ।
ਹੂੰ। ਜੀ। ਜੀ।
ਜੇ ਉਹ ਮੂਵਮੈਂਟ ਰੋਕੂਗਾ ਤੇ ਜਿੱਦਾਂ ਕਹਿੰਦੇ ਆਪਾਂ ਥੱਲੇ ਜਾਂਦੇ ਆ, ਥੱਲੇ ਜਾਣ ਲੱਗ ਜਾਂਦਾ ਆ।
ਹੂੰ।
ਉਹ ਮੂਵਮੈਂਟ ਨਹੀਂ ਰੁਕ ਸਕਦੀ ਥਰੂ ਆਊਟ ਪੂਰੇ ਮੈਚ, ਜਦੋਂ ਤੱਕ ਉਹ ਪਲੇਅਰ ਖਿਡਾਰੀ ਪਾਣੀ ਦੇ ਵਿੱਚ ਰਹੇਗਾ।
ਜੀ। ਜੀ।
ਇੱਦਾਂ ਹੈ ਜੀ।
ਸੋ ਇਹਦਾ ਮਤਲਬ ਹੈ ਕਿ ਵਾਟਰ ਪੋਲੋ ਦੀ ਖੇਡ ਨੂੰ ਜਦੋਂ ਆਪਾਂ ਵੇਖਦੇ ਹਾਂ, ਖਿਡਾਰੀ ਸਾਨੂੰ ਤਾਂ ਉੱਪਰ ਉੱਪਰੋਂ ਦਿਸਦਾ ਪਾਣੀ ਦੇ ਬਾਹਰ ਜਿੰਨਾ ਕੁ ਉਹਦਾ ਸਰੀਰ ਦਾ ਹਿੱਸਾ ਕਿ ਉਹ ਇੱਕ ਜਗ੍ਹਾ ਰੁਕਿਆ ਹੈ, ਪਰ ਅਸਲ 'ਚ ਪਾਣੀ ਦੇ ਹੇਠਾਂ ਇੱਕ ਅਲੱਗ ਦੁਨੀਆ ਹੈ, ਉੱਥੇ ਉਹ ਪੈਰ ਹਿਲਾ ਰਿਹਾ ਹੁੰਦਾ ਹੈ ਆਪਣੇ ਆਪ ਨੂੰ ਇੱਕ ਜਗ੍ਹਾ ਟਿਕਾਉਣ ਦੇ ਲਈ।
ਜੀ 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 ਹਾਂ ਜੀ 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 ਬਿਲਕੁਲ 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 ਬਿਲਕੁਲ। ਉਹ ਮੂਵਮੈਂਟ ਚੱਲਦੀ ਕੰਟੀਨਿਊਸਲੀ, ਉਹ ਮੂਵਮੈਂਟ ਵਿਦਆਊਟ ਕਿਸੇ ਬ੍ਰੇਕ ਚੱਲ ਰਹੀ ਹੈ ਜੀ।
ਜੀ।
ਜੀ
ਤੇ ਦਰਸ਼ਕਾਂ ਨੂੰ ਜੇਕਰ ਆਪਾਂ ਥੋੜ੍ਹੇ ਸੌਖੇ ਲਫ਼ਜ਼ਾਂ 'ਚ ਹੋਰ ਦੱਸਣਾ ਹੋਵੇ ਤਾਂ ਤੁਸੀਂ ਐਕੁਐਟਿਕਸ ਦੀ ਵੰਨਗੀ ਬਾਰੇ ਦੱਸਿਆ ਕਿ ਜੋ ਪੰਜ ਖੇਡਾਂ ਇਹਦੇ ਅਧੀਨ ਹੁੰਦੀਆਂ, ਇਹ ਸਾਰੀਆਂ ਮੈਦਾਨੀ ਖੇਡਾਂ ਦੇ ਨਾਲ ਕੁਝ ਕੁਝ ਮਿਲਦੀਆਂ ਜੁਲਦੀਆਂ ਵੀ ਆ, ਜਿਵੇਂ ਕਿ ਹੈਂਡਬਾਲ, ਵਾਟਰ ਪੋਲੋ, ਐਥਲੈਟਿਕਸ ਦੀ ਦੌੜ, ਸਵਿਮਿੰਗ ਦੀ ਦੌੜ ਹੋ ਗਈ, ਇਸ ਤਰ੍ਹਾਂ ਜਿਮਨਾਸਟਿਕਸ ਤੇ ਸਿੰਕਰੋਨਾਈਜੇਸ਼ਨ ਵਾਲੀ ਹੋ ਗਈ।
ਜੀ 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 ਬਿਲਕੁਲ ਬਿਲਕੁਲ, ਸਵਿਮਿੰਗ, ਬਿਲਕੁਲ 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 ਜੀ, ਸਿੰਕਰੋਨਾਈਜ਼ ਸਵਿਮਿੰਗ, ਬਿਲਕੁਲ ਬਿਲਕੁਲ ਜੀ ਬਿਲਕੁਲ।
ਸੋ ਇਹ ਮਿਲਦੀਆਂ ਜੁਲਦੀਆਂ ਖੇਡਾਂ ਆਪਾਂ ਕਹਿ ਸਕਦੇ ਹਾਂ।
ਦੇਖੋ, ਹੈਂਡਬਾਲ ਦੇ ਵਿੱਚ ਵੀ 7 ਖਿਡਾਰੀ ਖੇਡਦੇ ਆ, ਉਹਨਾਂ ਦੀ ਗਰਾਊਂਡ 30 ਮੀਟਰ ਦੀ ਹੁੰਦੀ ਆ, ਸਾਡੀ ਹੁਣ ਪਹਿਲੇ 30 ਦੀ ਸੀਗੀ, ਹੁਣ 25 ਦੀ ਕਰਤੀ ਹੈ।
ਜੀ। ਜੀ।
ਤੇ ਇਕੁਅਲ ਟੂ ਯਾਨੀ ਕਿ ਜਿਹੜੇ ਰੂਲਸ ਆ ਤਕਰੀਬਨ ਤਕਰੀਬਨ ਹੈਂਡਬਾਲ ਨਾਲ ਬਹੁਤ ਮੇਲ ਖਾਂਦੇ ਆ।
ਜੀ।
ਸਵਿਮਿੰਗ ਜਿਹੜੀ ਆ, ਸਾਡਾ ਜਿਹਦਾ ਐਥਲੈਟਿਕ ਦਾ ਸਭ ਤੋਂ ਛੋਟਾ ਇਵੈਂਟ ਜਿਹੜਾ ਆ ਉਹ 100 ਮੀਟਰ ਹੁੰਦਾ ਆ, ਤੇ ਸਾਡਾ ਸਵਿਮਿੰਗ ਦਾ ਸਭ ਤੋਂ ਛੋਟਾ ਇਵੈਂਟ 50 ਮੀਟਰ ਹੁੰਦਾ ਜੀ।
ਹਾਂਜੀ। ਅੱਛਾ ਜੀ। ਜੀ।
ਤੇ ਮੇਲ ਖਾਂਦਾ ਜੀ ਸਾਰਾ ਬਾਕੀਆਂ ਗੇਮਾਂ ਦੇ ਨਾਲ।
ਜੀ। ਤੇ ਆਪਾਂ ਹੋਰ ਗੱਲ ਕਰਾਂਗੇ ਇਹਨਾਂ ਵੰਨਗੀਆਂ ਦੀ। ਦੁਬਾਰਾ ਤੁਹਾਡੇ ਸਫ਼ਰ ਵੱਲ ਆਈਏ ਤਾਂ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਬਤੌਰ ਖਿਡਾਰੀ ਫਿਰ ਵਾਟਰ ਪੋਲੋ ਦੀ ਖੇਡ ਵਿੱਚ ਅੱਗੇ ਵਧੇ।
ਜੀ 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 ਜੀ।
ਕਿਹੜੇ ਕਿਹੜੇ ਪ੍ਰਮੁੱਖ ਮੁਕਾਬਲਿਆਂ ਵਿੱਚ ਤੁਸੀਂ ਹਿੱਸਾ ਲਿਆ ਤੇ ਤੁਹਾਡੀਆਂ ਕੁਝ ਪ੍ਰਾਪਤੀਆਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਨਾ ਚਾਹੋ?
ਜੀ। ਜੀ, ਮੈਂ ਜਦੋਂ ਬਤੌਰ ਖਿਡਾਰੀ ਸੀ ਜੀ, ਤੇ ਮੈਂ ਉਸ ਵੇਲੇ ਜੂਨੀਅਰ ਲੈਵਲ ਦੇ ਵਿੱਚ ਪਹਿਲੇ ਤਾਂ ਡਿਸਟ੍ਰਿਕਟ, ਸਟੇਟ, ਫਿਰ ਨੈਸ਼ਨਲ, ਇੱਦਾਂ ਹੀ senior district, state, national, school state, school national, ਫਿਰ ਆਲ ਇੰਡੀਆ ਇੰਟਰ ਕਾਲਜ ਸਾਡੇ ਹੁੰਦੇ ਆ, ਉਹਦਾ ਫਿਰ ਆਲ ਇੰਡੀਆ ਇੰਟਰ ਯੂਨੀਵਰਸਿਟੀ।
ਹੂੰ। ਜੀ। ਅੱਛਾ ਜੀ। ਜੀ।
ਹੁਣ ਬਦਕਿਸਮਤੀ ਇੱਦਾਂ ਆ ਜੀ ਕਿ ਸਾਡੇ ਜਿਹੜੇ ਮੁਲਕ ਦੇ ਵਿੱਚ ਕਈ ਟੀਮਾਂ ਨੂੰ ਜਿੱਦਾਂ ਲੈਕ ਆਫ ਫੰਡਿੰਗ ਜਿਹੜੀ ਪ੍ਰੋਬਲਮ ਆ ਜਾਂਦੀ ਆ, ਅਤੇ ਉਹ ਟੀਮਾਂ ਨਹੀਂ ਭੇਜਦੇ, ਵਰਲਡ ਯੂਨੀਵਰਸਿਟੀ ਸਾਡੀ ਟੀਮ ਨਹੀਂ ਜਾਂਦੀ, ਅਤੇ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਮੌਕਾ ਘੱਟ ਮਿਲਿਆ।
ਹੂੰ। ਬਿਲਕੁਲ ਜੀ। ਜੀ।
ਜੀ ਜੀ।
ਪਰ ਫਿਰ ਵੀ ਜਿੰਨੇ ਵੀ ਮੁਕਾਬਲੇ ਤੁਸੀਂ ਖੇਡੇ, ਤੁਸੀਂ ਦੱਸਿਆ ਕਿ ਤੁਹਾਡਾ ਕਾਫੀ ਇਸ ਬੰਨੇ ਵਧੀਆ ਯੋਗਦਾਨ ਰਿਹਾ, ਵਧੀਆ ਹਾਜ਼ਰੀ ਤੁਸੀਂ ਲਵਾਈ ਹੈ।
ਜੀ ਜੀ ਜੀ। ਜੀ ਜੀ। ਮੈਂ ਢਿੱਲੋਂ ਸਾਹਿਬ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੈਂ ਆਪਣੇ ਜ਼ਿੰਦਗੀ ਦਾ ਸਭ ਤੋਂ ਸੁਨਹਿਰਾ ਸਮਾਂ ਉਹ ਮੰਨਦਾ ਜਦੋਂ ਮੈਂ ਬਤੌਰ ਖਿਡਾਰੀ ਇੱਕ ਇਸ ਖੇਡ ਦੇ ਨਾਲ ਜੁੜਿਆ ਅਤੇ ਖੇਡਦਾ ਹੁੰਦਾ ਸੀ।
ਹੂੰ।
ਮੇਰੀ ਜ਼ਿੰਦਗੀ ਦਾ ਸਭ ਤੋਂ ਸੁਨਹਿਰਾ ਸਮਾਂ ਉਹ ਸੀ ਜੀ।
ਜੀ। ਜੀ। ਤੇ ਇਸ ਤੋਂ ਬਾਅਦ ਫਿਰ ਤੁਸੀਂ ਕੋਚਿੰਗ ਵੱਲ ਕਿਵੇਂ ਆਏ? ਕੋਚਿੰਗ ਕਰਨ ਦਾ ਕਿਵੇਂ ਸੋਚਿਆ? ਕੋਈ ਖਾਸ ਤੁਹਾਡੀ ਤਿਆਰੀ ਸੀ ਜਾਂ ਕਿਸੇ ਚੀਜ਼ ਨੇ ਤੁਹਾਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਹੁਣ ਕੋਚ ਵਜੋਂ ਯੋਗਦਾਨ ਪਾਉਣਾ ਹੈ?
ਢਿੱਲੋਂ ਸਾਹਿਬ, ਇੱਦਾਂ ਹੁੰਦਾ ਕਿ ਅਸੀਂ ਜਿਹਨਾਂ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਂਦੇ ਹਾਂ ਤਾਂ ਜਾਂ ਜਿਹਨਾਂ ਨੂੰ ਦੇਖਦੇ ਹਾਂ ਕਿ ਉਹ ਬੰਦੇ ਸਾਡੇ ਵਾਲੇ ਸੋਸ਼ਲੀ ਜਾਂ ਸਮਾਜ ਦੇ ਵਿੱਚ ਡੋਮੀਨੈਂਟ ਨੇ।
ਹੂੰ।
ਜਿਹੜਾ ਸਾਡੇ ਕੋਚ ਸਾਹਿਬ ਸੀ, ਕੋਚੜ ਸਾਹਿਬ, ਢੱਲ ਸਾਹਿਬ, ਅਤੇ ਉਹਨਾਂ ਵੱਲ ਦੇਖਦੇ ਸੀਗੇ।
ਜੀ। ਹੂੰ।
Manjeet Singh Dhall director sports retired ਹੋਏ ਆ, ਅਤੇ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਚਲੋ ਜੇ ਅਸੀਂ ਇਸ ਫੀਲਡ ਦੇ ਵਿੱਚ ਜਾਈਏ।
ਜੀ।
ਫਿਰ ਮੈਂ ਟੀਮ ਮੈਨੂੰ ਪਹਿਲੀ ਵਾਰੀ ਖਾਲਸਾ ਕਾਲਜ ਵੀ ਢੱਲ ਸਾਹਿਬ ਲੈ ਕੇ ਗਏ ਸੀਗੇ। ਉੱਥੇ ਮੈਂ 2006 ਦੇ ਵਿੱਚ ਪਹਿਲੀ ਵਾਰੀ ਐਜ਼ ਏ ਕੋਚ ਟੀਮ ਬਣਾਈ ਸੀ, ਅਤੇ ਬਸ ਹੌਲੀ ਹੌਲੀ ਇੱਦਾਂ ਸਮਾਂ ਜੁੜਦਾ ਗਿਆ ਅਤੇ ਪਰਮਾਤਮਾ ਦੀ ਮਿਹਰ ਨਾਲ ਅੱਜ ਬਹੁਤ ਵਧੀਆ ਰਿਜ਼ਲਟ ਨੇ ਇੰਟਰਨੈਸ਼ਨਲ ਸਟੈਂਡਰਡ 'ਤੇ ਸਾਡੇ ਵਾਟਰ ਪੋਲੋ ਦੇ ਵੀ।
ਜੀ। ਜੀ। ਜੀ।
ਮੇਰੇ ਪਲੇਅਰ ਚੰਗੇ ਰਹੇ ਆ ਜਿਹੜੇ ਇੰਟਰਨੈਸ਼ਨਲ ਮੈਡਲ ਪ੍ਰਾਪਤ ਕਰ ਚੁੱਕੇ ਆ।
ਜੀ। ਜੀ।
ਅਤੇ ਬਸ ਜੀ, ਸਮੇਂ ਦਾ ਹੁਣ ਪਤਾ ਨਹੀਂ ਲੱਗਾ, ਹੌਲੀ ਹੌਲੀ ਲੰਘ ਗਿਆ ਜੀ।
ਜੀ। ਜੀ। ਤੇ ਹੁਣ ਤੱਕ ਕਿੰਨਾ ਸਮਾਂ ਤੁਹਾਨੂੰ ਹੋ ਚੁੱਕਾ ਹੈ ਕੋਚਿੰਗ ਦੇ ਵਿੱਚ, ਕਿੰਨਾ ਤੁਹਾਡਾ ਤਜਰਬਾ ਹੁਣ ਤਾਈਂ, ਤੇ ਉਹਦੀਆਂ ਕੁਝ ਖਾਸ ਗੱਲਾਂ ਜੇ ਤੁਸੀਂ ਸਾਂਝੀਆਂ ਕਰਨੀਆਂ ਚਾਹੋ, ਕਿਉਂਕਿ ਤੁਸੀਂ ਵਿਦੇਸ਼ਾਂ ਵਿੱਚ ਵੀ ਗਏ ਹੋ, ਇਸ ਸਫ਼ਰ ਦੌਰਾਨ ਕੀ ਮਹਿਸੂਸ ਕੀਤਾ, ਕਿੰਨਾ ਤੁਹਾਡਾ ਤਜਰਬਾ ਹੁਣ ਤਾਈਂ ਰਿਹਾ?
ਜੀ ਜੀ। ਮੈਨੂੰ ਢਿੱਲੋਂ ਸਾਹਿਬ ਲਗਭਗ 20 ਕੁ ਸਾਲ ਹੋ ਗਏ ਆ ਜੀ ਵਾਟਰ ਪੋਲੋ ਦੀ ਕੋਚਿੰਗ ਦਿੰਦਿਆਂ ਨੂੰ, ਸਵਿਮਿੰਗ ਅਤੇ ਵਾਟਰ ਪੋਲੋ ਦੀ।
ਅੱਛਾ ਜੀ।
ਅਤੇ 2011 ਦੇ ਵਿੱਚ ਮੈਂ ਕੰਟਰੈਕਟ ਬੇਸ 'ਤੇ ਪੰਜਾਬ ਸਪੋਰਟਸ ਡਿਪਾਰਟਮੈਂਟ 'ਚ ਆ ਗਿਆ ਸੀ।
ਜੀ।
2016 ਦੇ ਵਿੱਚ ਅਸੀਂ ਰੈਗੂਲਰ ਹੋ ਗਏ ਸੀਗੇ ਜੀ।
ਜੀ।
ਅਤੇ ਇਹ ਤਾਂ ਜਿੱਦਾਂ ਨੌਕਰੀ ਦੀਆਂ ਗੱਲਾਂ, ਟੀਮਾਂ ਸਾਡੀਆਂ ਜਿੱਦਾਂ ਸਕੂਲ ਨੈਸ਼ਨਲ, ਜਦੋਂ ਮੈਂ ਨਵੀਂ ਨਵੀਂ ਜਦੋਂ ਸ਼ੁਰੂਆਤੀ ਦੌਰ 'ਚ ਆਇਆ ਅਤੇ ਉਸ ਵੇਲੇ ਮੇਰੇ ਖਿਆਲ ਦੇ ਨਾਲ, ਜਿੱਥੇ ਤੱਕ ਮੇਰਾ ਖਿਆਲ ਆ ਕਿ ਆਲ ਇੰਡੀਆ ਇੰਟਰ ਯੂਨੀਵਰਸਿਟੀ 'ਚ ਗੋਲਡ ਮੈਡਲ ਸਾਡੀ ਵਾਟਰ ਪੋਲੋ ਦਾ ਪਹਿਲੀ ਵਾਰੀ ਮੈਂ ਹੀ ਕੋਚ ਬਣਿਆ ਜਦੋਂ ਟੀਮ ਦਾ ਆਇਆ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ 2009 'ਚ ਜੀ।
ਹਾਂਜੀ। ਅੱਛਾ ਜੀ। ਜੀ ਜੀ।
ਅਤੇ ਉਸ ਤੋਂ ਬਾਅਦ ਅਸੀਂ ਟਿਲ ਅੱਜ ਤੱਕ, ਮੈਂ ਹੁਣ ਜਿਹੜੀ ਵੀ ਟੀਮ ਦੇ ਨਾਲ ਇੰਟਰ ਯੂਨੀਵਰਸਿਟੀ 'ਚ ਜੁੜਿਆ ਆ, ਅਤੇ ਟਿਲ ਅੱਜ ਤੱਕ ਅਸੀਂ ਪਹਿਲੀ, ਦੂਜੀ ਜਾਂ ਤੀਜੀ ਜਾਂ ਚੌਥੀ ਜਾਂ ਹਰ ਚੌਥੀ ਪੋਜੀਸ਼ਨ ਤੋਂ ਅਸੀਂ ਕਦੀ ਬਾਹਰ ਨਹੀਂ ਹੋਏ 2009 ਤੋਂ ਟਿਲ ਅੱਜ ਤੱਕ ਜੀ।
ਹੂੰ। ਅੱਛਾ ਜੀ। ਜੀ।
ਅਤੇ ਸਕੂਲ ਨੈਸ਼ਨਲ ਦੇ ਵਿੱਚ ਵੀ ਇੱਦਾਂ ਹੀ ਆ ਜੀ, ਅਸੀਂ ਬਹੁਤ ਮੈਡਲ, ਮੇਰੇ ਲਗਭਗ ਯਾਨੀ ਕਿ 150 ਤੋਂ 200 ਖਿਡਾਰੀ ਜਿਹੜਾ ਨੈਸ਼ਨਲ 'ਚ ਮੈਡਲ ਲੈ ਚੁੱਕਾ ਹੈ ਜੀ।
ਅੱਛਾ ਜੀ। ਜੀ।
ਅਤੇ ਉਸ ਤੋਂ ਬਾਅਦ ਪਰਮਪਾਲ ਸਿੰਘ ਇੱਕ ਲੜਕਾ ਸੀ, ਉਹ ਏਸ਼ੀਅਨ ਗੇਮਸ ਲਈ ਸਿਲੈਕਟ ਹੋਇਆ ਸੀ ਵਾਟਰ ਪੋਲੋ ਜਕਾਰਤਾ 2018 ਲਈ, ਪਰ ਉਹੀ ਤੁਹਾਨੂੰ ਦੱਸਿਆ ਕਿ ਲੈਕ ਆਫ ਫੰਡਿੰਗ, ਉਹਨਾਂ ਨੇ ਇੰਡੀਆ ਨੇ ਫੈਡਰੇਸ਼ਨ ਨੇ ਟੀਮ ਨਹੀਂ ਭੇਜੀ ਸੀ ਜੀ।
ਹੂੰ। ਅੱਛਾ ਜੀ। ਜੀ। ਹੂੰ।
ਇੱਕ ਮੇਰਾ ਸਟੂਡੈਂਟ ਆ ਜਤਿੰਦਰਪਾਲ ਸਿੰਘ, ਉਹ ਫੂਡ ਸਪਲਾਈ 'ਚ ਸਿਵਲ ਇੰਸਪੈਕਟਰ ਵੀ ਆ ਜੀ ਹੁਣ, ਅਤੇ ਉਹ ਜੂਨੀਅਰ ਏਸ਼ੀਅਨ ਏਜ ਗਰੁੱਪ 'ਚ ਉਹਦਾ ਬ੍ਰੌਂਜ਼ ਮੈਡਲ ਆ।
ਜੀ। ਅੱਛਾ ਜੀ। ਜੀ।
ਇੱਕ ਮੇਰਾ ਸਟੂਡੈਂਟ ਰੋਹਿਤ ਸ਼ਰਮਾ ਸੀ, ਉਹ ਇੰਡੀਆ ਕੈਂਪ ਅਟੈਂਡ ਕੀਤਾ ਸੀ। ਹਰਪ੍ਰੀਤ ਸਿੰਘ ਨੇ ਇੰਡੀਆ ਕੈਂਪ ਅਟੈਂਡ ਕੀਤਾ ਆ।
ਜੀ।
ਅਤੇ ਬਸ ਸਿਲਸਿਲਾ ਚੱਲ ਰਿਹਾ ਜੀ ਹਾਲੇ, ਦੇਖੋ ਪਰਮਾਤਮਾ ਅੱਗੇ।
ਜੀ।
ਫਿਰ ਉਸ ਤੋਂ ਬਾਅਦ ਮੈਂ ਕੋਚਿੰਗ ਫੀਲਡ ਦੇ ਵਿੱਚ ਆਪਣੇ ਸੈਮੀਨਾਰਸ ਬਹੁਤ ਅਟੈਂਡ ਕੀਤੇ ਆ ਜੀ।
ਜੀ।
ਵਰਲਡ ਏਸ਼ੀਆ ਐਕੁਐਟਿਕ ਸੈਮੀਨਾਰ ਜਿਹੜਾ ਕੋਚਿਸ ਕਲੀਨਿਕ ਹੁੰਦਾ ਉਹ ਅਟੈਂਡ ਕੀਤਾ ਹੈ। ਟੈਕਨੀਕਲ ਅਫੀਸ਼ੀਅਲ ਆ ਮੈਂ
ਅੱਛਾ ਜੀ।
ਸਵਿਮਿੰਗ ਫੈਡਰੇਸ਼ਨ ਆਫ ਇੰਡੀਆ ਦਾ, ਅਤੇ ਏਸ਼ੀਅਨ ਐਕੁਐਟਿਕ ਚੈਂਪੀਅਨਸ਼ਿਪ 2025 ਦੇ ਵਿੱਚ ਅਹਿਮਦਾਬਾਦ ਹੀ ਹੋਈ ਆ, ਉੱਥੇ ਵੀ ਐਜ਼ ਏ ਅਫੀਸ਼ੀਅਲ ਮੈਂ ਕੰਮ ਕੀਤਾ ਹੈ
ਜੀ। ਜੀ। ਸੋ ਬਹੁਤ ਲੰਮਾ ਤਜਰਬਾ ਹੈ ਤੁਹਾਨੂੰ ਇਸ ਖੇਤਰ ਵਿੱਚ।
ਜੀ। ਜੀ ਜੀ
ਤੇ ਜਦੋਂ ਆਪਾਂ ਗੱਲ ਕਰ ਰਹੇ ਸੀ ਵਾਟਰ ਪੋਲੋ ਦੀ ਅਤੇ ਪਾਣੀ ਆਧਾਰਿਤ ਖੇਡਾਂ ਦੀ, ਤਾਂ ਆਪਾਂ ਨਾਲ ਤੈਰਾਕੀ ਦਾ ਜ਼ਿਕਰ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਪਹਿਲੇ ਸਵਾਲ ਤੋਂ ਲੈ ਕੇ ਹੁਣ ਤੱਕ।
ਜੀ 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 ਜੀ
ਉਹ ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਤੈਰਾਕੀ ਜਿਹੜੀ ਹੈ ਉਹ ਇੱਕ ਆਧਾਰ ਬਣਦੀ ਹੈ ਸਾਰੀਆਂ ਪਾਣੀ ਆਧਾਰਿਤ ਖੇਡਾਂ ਦਾ।
ਬਿਲਕੁਲ ਬਿਲਕੁਲ ਜੀ।
ਤੁਸੀਂ ਭਾਵੇਂ ਵਾਟਰ ਪੋਲੋ ਕਰ ਰਹੇ ਹੋ ਜਾਂ ਕੋਈ ਹੋਰ ਪਾਣੀ ਆਧਾਰਿਤ ਖੇਡ ਕਰ ਰਹੇ ਹੋ, ਸ਼ੁਰੂਆਤ ਤੁਹਾਡੀ ਜਿਹੜੀ ਹੈ ਉਹ ਤੈਰਾਕੀ ਤੋਂ ਹੀ ਹੋਣੀ ਹੈ।
ਕੋਈ ਵੀ ਬਿਲਕੁਲ ਬਿਲਕੁਲ ਜੀ, ਤੈਰਾਕੀ ਤੋਂ ਹੀ ਹੋਣੀ ਹੈ, ਬਿਲਕੁਲ ਜੀ,
ਸੋ ਇਹਦਾ ਭਾਵ ਇਹ ਹੈ ਕਿ ਤੈਰਾਕੀ ਆਉਣੀ ਜ਼ਰੂਰੀ ਹੈ, ਭਾਵੇਂ ਤੁਸੀਂ ਵਾਟਰ ਪੋਲੋ ਖੇਡਣੀ ਹੈ ਜਾਂ ਡਾਈਵਿੰਗ ਕਰਨੀ ਹੈ ਜਾਂ ਕੋਈ ਵੀ ਹੋਰ ਪਾਣੀ ਆਧਾਰਿਤ ਖੇਡਣੀ ਹੈ।
ਬਿਲਕੁਲ ਬਿਲਕੁਲ ਜੀ। ਜਾਂ ਸਿੰਕਰੋਨਾਈਜ਼ ਸਵਿਮਿੰਗ ਕੁਛ ਵੀ ਕਰਨਾ ਤਾਂ ਤੁਹਾਨੂੰ ਸਵਿਮਿੰਗ ਆਉਣੀ ਤਾਂ ਬੇਸਿਕ, ਇਹ ਬੇਸ ਤਾਂ ਸਵਿਮਿੰਗ ਹੀ ਹੈ ਜੀ ਇਹਦਾ ਸਾਰਾ ਜੀ।
ਜੀ ਜੀ। ਸੋ ਸਵਿਮਿੰਗ ਤੈਰਾਕੀ ਦੀ ਜਦੋਂ ਗੱਲ ਹੁੰਦੀ ਹੈ ਤਾਂ ਜਿਹੜਾ ਵਿਸ਼ਵ ਪ੍ਰਸਿੱਧ ਨਾਂ ਹੈ, ਇਹਦੇ ਵਿੱਚ ਸਭ ਤੋਂ ਵੱਡਾ ਨਾਂ ਜਿਸ ਤੋਂ ਸ਼ਾਇਦ ਬਹੁਤ ਸਾਰੇ ਲੋਕੀ ਵਾਕਿਫ ਹੋਣਗੇ, ਮਾਈਕਲ ਫੈਲਪਸ, ਸਭ ਤੋਂ ਕਾਮਯਾਬ ਐਥਲੀਟ ਇਸ ਖੇਤਰ ਦੇ।
ਜੀ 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 ਐਥਲੀਟ,
ਇੰਨੇ ਰਿਕਾਰਡ ਬਣਾਏ ਹੋਏ ਆ, ਇੰਨੇ ਮੈਡਲ ਜਿੱਤੇ ਹੋਏ ਆ ਕਿ ਸ਼ਾਇਦ ਹੀ ਉਹਨਾਂ ਦੇ ਲਾਗੇ ਪਹੁੰਚ ਸਕੇ ਆਉਂਦੇ ਸਮੇਂ ਦੌਰਾਨ।
ਬਿਲਕੁਲ ਬਿਲਕੁਲ ਜੀ, ਆਉਂਦੇ ਸਮੇਂ ਦੌਰਾਨ ਜੀ
ਉਹਨਾਂ ਦੀ ਕੀ ਖੂਬੀ ਤੁਸੀਂ ਵੇਖਦੇ ਹੋ, ਉਸ ਖਿਡਾਰੀ ਦੀ ਕੀ ਖਾਸੀਅਤ ਹੈ, ਉਹਦੀ ਤਿਆਰੀ ਦੀ ਜਾਂ ਤਕਨੀਕ ਪੱਖੋਂ, ਕਿ ਉਹਨੇ ਇੰਨੇ ਰਿਕਾਰਡ ਬਣਾਤੇ ਆ ਕਿ ਜਿੰਨੇ ਰਿਕਾਰਡ ਬਣਾਏ ਉਹ ਵੀ ਆਪਣੇ ਆਪ 'ਚ ਇੱਕ ਰਿਕਾਰਡ ਹੀ ਹੈ।
ਆਪਣੇ ਆਪ 'ਚ ਰਿਕਾਰਡ ਆ, ਬਿਲਕੁਲ ਜੀ। ਤੁਸੀਂ ਹੁਣੀ ਮਾਈਕਲ ਫੈਲਪਸ ਦੀ ਗੱਲ ਕੀਤੀ, ਦੇਖੋ ਉਹ ਦੁਨੀਆ ਦਾ ਸਟਾਰ ਖਿਡਾਰੀ ਰਿਹਾ ਹਰ ਗੇਮ ਦੇ ਵਿੱਚ, ਜਿਹੜੀ ਉਹਦੀ ਉਪਲਬਧੀ ਆ ਮੇਰੇ ਖਿਆਲ ਨਾਲ ਉਹ ਕਿਸੇ ਵੀ ਖੇਡ ਦੇ ਕਿਸੇ ਖਿਡਾਰੀ ਦੀ ਨਹੀਂ ਹੈਗੀ। ਉਹਦੇ ਕੋਲ ਓਲੰਪਿਕ ਦੇ 27 ਮੈਡਲ ਆ ਜੀ, ਅਤੇ ਇਹ ਆਪਣੇ ਆਪ 'ਚ ਇੱਕ ਰਿਕਾਰਡ ਆ।
ਬਿਲਕੁਲ ਬਿਲਕੁਲ। ਹੂੰ। ਰਿਕਾਰਡ ਹੈ ਜੀ।
ਇੱਕ ਓਲੰਪਿਕ ਦੇ ਵਿੱਚ ਸਭ ਤੋਂ ਵੱਧ ਮੈਡਲ ਲੈਣਾ, 8 ਗੋਲਡ ਮੈਡਲ, 8 ਦੇ 8 ਹੀ ਗੋਲਡ ਮੈਡਲ ਲੈਣਾ।
ਹੂੰ। ਜੀ।
ਇੱਦਾਂ ਹੁੰਦਾ ਜੀ, ਸਾਡੀ ਜਿਹੜੀ ਸਵਿਮਿੰਗ ਖੇਡ ਆ ਇਹਦੇ ਵਿੱਚ 5 ਇੰਡੀਵਿਜੂਅਲ ਇਵੈਂਟ ਇੱਕ ਖਿਡਾਰੀ ਪਾਰਟੀਸਪੇਟ ਕਰ ਸਕਦਾ ਆ, 3 ਰਿਲੇ ਹੁੰਦੀਆਂ ਆ।
ਜੀ। ਹੂੰ।
ਹੁਣ ਕੁਦਰਤੀ ਤੌਰ ਤੇ ਜਿਹੜੀ US ਦੀ ਟੀਮ ਸੀ ਉਹ ਵੀ ਬਹੁਤ ਚੰਗੀ ਸੀ, ਉਹ ਤਿੰਨੋਂ ਰਿਲੇਆਂ ਵੀ ਗੋਲਡ ਆਈਆਂ ਤੇ ਉਹਦੇ ਵੀ ਆਪਣੇ ਇੰਡੀਵਿਜੂਅਲ 5 ਜਿਹੜੇ ਗੋਲਡ ਆਏ, ਜਿਹਦੇ ਕਰਕੇ ਉਹਨੂੰ ਉਸ ਓਲੰਪਿਕ ਦੇ ਵਿੱਚ 8 ਗੋਲਡ ਮੈਡਲ, ਇਹ ਵੀ ਇੱਕ ਵਰਲਡ ਰਿਕਾਰਡ ਹੈ ਜੀ।
ਜੀ। ਜੀ।
ਜੀ।
ਸੋ ਮਾਈਕਲ ਫੈਲਪਸ ਦਾ ਨਾਂ ਜਿਹੜਾ ਆ ਉਹ ਬਹੁਤ ਉੱਚਾ ਆ, ਤੇ ਨਾਲ ਦੀ ਨਾਲ ਤੈਰਾਕੀ ਅਤੇ ਪਾਣੀ ਆਧਾਰਿਤ ਖੇਡਾਂ ਦਾ ਮੁਕਾਮ ਵੀ ਉਸ ਖਿਡਾਰੀ ਨੇ ਉੱਚਾ ਕਰ ਦਿੱਤਾ।
ਉੱਚਾ ਕੀਤਾ। ਬਿਲਕੁਲ ਜੀ, ਬਿਲਕੁਲ।
ਤੇ ਜਦੋਂ ਗੱਲ ਹੁੰਦੀ ਹੈ ਅੰਤਰਰਾਸ਼ਟਰੀ ਪੱਧਰ ਉੱਪਰ ਪਾਣੀ ਆਧਾਰਿਤ ਖੇਡਾਂ ਦੀ, ਤੈਰਾਕੀ ਦੀ, ਤੇ ਸਾਡੇ ਦੇਸ਼ ਵਿੱਚ ਇਹਦੀ ਜੋ ਸਥਿਤੀ ਹੈ, ਤੁਸੀਂ ਕੀ ਫਰਕ ਮੰਨਦੇ ਹੋ, ਕੀ ਫਰਕ ਵੇਖਦੇ ਹੋ, ਮਹਿਸੂਸ ਕਰਦੇ ਹੋ ਕਿ ਆਪਾਂ ਕਿੱਥੇ ਖੜ੍ਹਦੇ ਹਾਂ ਬਾਹਰਲੇ ਦੇਸ਼ਾਂ ਦੇ ਮੁਕਾਬਲੇ ਇਹਨਾਂ ਖੇਡਾਂ ਵਿੱਚ?
ਦੇਖੋ ਜੀ ਢਿੱਲੋਂ ਸਾਹਿਬ, ਅੱਜ ਦਾ ਸਪੋਰਟਸ ਖੇਤਰ ਆ ਨਾ ਜੀ, ਜਾਂ ਆਪ ਜਿਹਨੂੰ ਜਿਹੜਾ ਆਪਾਂ ਕਹਿੰਦੇ, ਇਹ ਸਾਇੰਸ ਦੇ ਨਾਲ ਬਹੁਤ ਜੁੜ ਗਿਆ ਹੈ।
ਹੂੰ। ਜੀ।
ਹੁਣ ਸਾਡੇ facilities according to Europe, Australia ਜਾਂ US ਜਾਂ ਜਾਪਾਨ, ਚਾਈਨਾ, ਅਸੀਂ ਉਹਨਾਂ ਤੋਂ ਬਹੁਤ ਪਿੱਛੇ ਹਾਂ।
ਹੂੰ। ਅੱਛਾ ਜੀ।
ਉਹ ਟੈਕਨੀਕਲੀ ਬਹੁਤ ਸਾਊਂਡ ਆ, ਉਹ ਇੱਕ ਛੋਟੇ ਜਿਹੇ ਵਿਸ਼ੇ 'ਤੇ ਵੀ ਬਹੁਤ ਗੰਭੀਰਤਾ ਨਾਲ ਕੰਮ ਕਰਦੇ ਆ, ਮਸਲਸ 'ਤੇ, ਟ੍ਰੇਨਿੰਗ 'ਤੇ, ਟ੍ਰੇਨਿੰਗ ਮੈਥਡਸ 'ਤੇ, ਟੈਲੈਂਟ ਆਇਡੈਂਟੀਫਿਕੇਸ਼ਨ 'ਤੇ।
ਹੂੰ।
ਹੁਣ ਅਸੀਂ ਕਿੱਦਾਂ ਚੂਜ਼ ਕਰਦੇ ਹਾਂ ਖਿਡਾਰੀ ਨੂੰ, ਚਲੋ ਵੀ ਆ ਉਹ ਸਵਿਮਿੰਗ 'ਚ ਆ ਜਾਓ, ਉਹ ਰੈਸਲਿੰਗ 'ਚ ਚੱਲ ਜਾਓ, ਉਹਦੇ ਪਿੰਡ 'ਚ ਹਾਕੀ ਖੇਡੀ ਜਾਂਦੀ, ਉਹ ਹਾਕੀ ਖੇਡਣ ਲੱਗ ਗਿਆ, ਹੈ ਨਾ।
ਹੂੰ।
ਉੱਥੇ ਇੱਦਾਂ ਦਾ ਸਿਸਟਮ ਨਹੀਂ ਗਾ ਜੀ। ਇਹ ਜਿਹੜੀਆਂ ਲੋਜੀਕਲੀ ਜਿਹੜੀਆਂ ਸਿਸਟਮ ਆ ਜਿਹੜਾ, ਉਹ ਸਾਡੇ 'ਤੇ ਹਾਲੇ ਅਡੋਪਟ ਨਹੀਂ ਹੋਇਆ।
ਹੂੰ।
ਅਸੀਂ ਜਿੱਥੇ ਪੜ੍ਹੇ ਆ, ਦੇਖੋ ਉੱਥੇ ਹਾਲੇ ਵੀ ਮੈਥਡਸ, ਮੈਂ 2010 ਦੀ ਪੜ੍ਹਾਈ ਕੀਤੀ, ਪਰ ਅੱਜ ਵੀ ਸ਼ਾਇਦ ਉੱਥੇ ਉਹੀ ਪੜ੍ਹਾਈ ਚੱਲ ਰਹੀ ਆ।
ਹੂੰ।
ਇਹ ਚੀਜ਼ਾਂ ਤੋਂ ਅਸੀਂ ਬਹੁਤ ਦੂਰ ਹਾਂ। ਅਤੇ ਉਹ ਹਰ ਇੱਕ ਐਡਵਾਂਸ ਜੇ ਕਿਸੇ ਚੀਜ਼ ਨੂੰ ਉਹ ਨਹੀਂ ਕੰਪੀਟ ਕਰ ਪਾ ਰਹੇ, ਉਹਨੂੰ ਬਦਲ ਦਿੰਦੇ ਆ,
ਜੀ। ਹੂੰ।
ਉਸ ਵਿਸ਼ੇ ਨੂੰ, ਉਸ ਟੈਕਨੀਕ ਨੂੰ, ਉਸ ਜਿਹੜਾ ਵੀ ਉਹ ਤਰੀਕਾ ਆ ਉਹਨੂੰ ਬਦਲ ਦਿੰਦੇ ਆ। ਪਰ ਸਾਡੇ ਹਾਲੇ ਇਹ ਚੀਜ਼ਾਂ ਤੋਂ ਅਸੀਂ ਬਹੁਤ ਪਿੱਛੇ ਆ।
ਜੀ।
ਲੈਕ ਆਫ ਕੌਨਫੀਡੈਂਸ ਬਹੁਤ ਘੱਟ ਆ ਸਾਡੇ 'ਚ, ਫਿਰ ਲੈਕ ਆਫ ਫੈਸਿਲਿਟੀਜ਼ ਬਹੁਤ ਘੱਟ ਆ, ਫਿਰ ਸਾਡੇ ਆਹ ਜਿਹਦਾ ਮਤਲਬ ਪਾਰਟੀਸਪੇਸ਼ਨ ਵੀ ਬਹੁਤ ਘੱਟ ਆ ਜੀ ਸਪੋਰਟਸ ਦੇ ਵਿੱਚ, ਉਸ ਹਿਸਾਬ ਦੀ ਨਹੀਂ ਕਿ ਕ੍ਰਿਕਟ ਨੂੰ ਛੱਡ ਕੇ ਤੁਸੀਂ ਦੇਖੋ ਸਾਡੇ ਮੁਲਕ ਦੇ ਵਿੱਚ ਬਾਕੀ ਗੇਮਾਂ ਦਾ ਕੀ ਆ, ਉਹ ਪ੍ਰੋਗਰੈਸਿਵ ਸਿਸਟਮ ਨਹੀਂ ਗਾ ਜੀ ਉਹ।
ਹਾਂਜੀ, ਹਿੱਸੇਦਾਰੀ ਜੀ। ਜੀ। ਹਾਂਜੀ। ਨਹੀਂ ਹੈ, ਨਹੀਂ ਜੀ।
ਜੀ
ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਵਿੱਚ ਸੁਧਾਰ ਹਾਲੇ ਕੀਤੇ ਜਾਣ ਦੀ ਲੋੜ ਆ।
ਬਿਲਕੁਲ ਬਿਲਕੁਲ
ਤੁਸੀਂ ਗੱਲ ਕੀਤੀ ਸਹੂਲਤਾਂ ਦੀ, ਸਹੂਲਤਾਂ ਦੀ ਕਮੀ ਆਪਾਂ ਵੇਖਦੇ ਹੀ ਹਾਂ ਬਹੁਤ ਸਾਰੀਆਂ ਖੇਡਾਂ ਵਿੱਚ ਆ।
ਜੀ।
ਕ੍ਰਿਕਟ ਤੋਂ ਛੁੱਟ ਬਾਕੀ ਖੇਡਾਂ ਵਿੱਚ ਆਪਾਂ ਵੇਖਦੇ ਹਾਂ ਕਿ ਇਹਦੇ ਅਕਸਰ ਇਹਦੀ ਗੱਲ ਹੁੰਦੀ ਹੈ, ਚਰਚਾ ਹੁੰਦੀ ਹੈ। ਪਰ ਗੱਲ ਜਦੋਂ ਪਾਣੀ ਆਧਾਰਿਤ ਖੇਡਾਂ ਦੀ ਹੁੰਦੀ ਹੈ, ਤੈਰਾਕੀ ਦੀ ਹੁੰਦੀ ਹੈ, ਤਾਂ ਆਪਾਂ ਕਈ ਸਾਲਾਂ ਤੋਂ ਇਹ ਗੱਲ ਸੁਣਦੇ ਆਏ ਹਾਂ ਕਿ ਸਭ ਤੋਂ ਵੱਡੀ ਜਿਹੜੀ ਕਮੀ ਆ ਉਹ ਕਿ ਪੂਲ ਨਹੀਂ ਮਿਲਦੇ ਜਾਂ ਬਹੁਤੇ ਇਲਾਕਿਆਂ ਵਿੱਚ ਪੂਲ ਹੈ ਨਹੀਂ।
ਜੀ ਜੀ।
ਜੇ ਪੂਲ ਮੌਜੂਦ ਹੈ ਤਾਂ ਉਹਨਾਂ ਦੀ ਸਾਫ਼ ਸਫਾਈ, ਉਹਨਾਂ ਦਾ ਪੱਧਰ ਵਧੀਆ ਨਹੀਂ। ਇਸ ਕਰਕੇ ਕੋਈ ਵੀ ਮਾਤਾ ਪਿਤਾ ਜਾਂ ਕੋਈ ਵੀ ਪਰਿਵਾਰ ਇਹ ਨਹੀਂ ਚਾਹੂਗਾ ਕਿ ਉਹਨਾਂ ਦਾ ਬੱਚਾ ਕਿਸੇ ਅਸੁਰੱਖਿਅਤ ਜਿਹੇ ਪੂਲ ਦੇ ਵਿੱਚ ਜਾ ਕੇ ਅਭਿਆਸ ਕਰੇ।
ਬਿਲਕੁਲ ਬਿਲਕੁਲ ਜੀ।
ਸੋ ਪੂਲ ਦਾ ਹੋਣਾ ਜਾਂ ਨਾ ਹੋਣਾ ਇਹ ਕਿੱਡਾ ਵੱਡਾ ਵਿਸ਼ਾ ਆ ਤੈਰਾਕੀ ਦੀ ਤਰੱਕੀ ਪੱਖੋਂ?
ਢਿੱਲੋਂ ਸਾਹਿਬ, ਬਹੁਤ ਵਧੀਆ ਸਵਾਲ ਆ। ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਤੇ ਕੀ ਪ੍ਰੋਬਲਮ ਆ ਕਿ ਜਿਹੜਾ ਪੰਜਾਬ ਸੂਬਾ ਆ, ਇਹ ਅਸੀਂ ਨਾਰਥ 'ਚ ਪੈ ਜਾਂਦੇ ਆ।
ਹਾਂਜੀ।
ਸਾਡੇ ਹਰ ਤਰ੍ਹਾਂ ਦਾ ਮੌਸਮ ਆਉਂਦਾ ਆ, ਗਰਮੀ ਆਉਂਦੀ, ਠੰਡ ਆਉਂਦੀ, ਸਾਉਣ ਹਨਾ, ਸਾਰੇ ਆਉਂਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਹੁਣ ਜਦੋਂ ਸਾਡੇ ਠੰਡ ਆ ਜਾਂਦੀ ਆ, ਸਰਦੀ ਦਾ ਮੌਸਮ ਆ ਜਾਂਦਾ ਆ, ਉਦੋਂ ਸਾਡੇ ਸਵਿਮਿੰਗ ਪੂਲ ਬੰਦ ਹੋ ਜਾਂਦੇ ਆ।
ਬਿਲਕੁਲ ਬਿਲਕੁਲ।
ਅਸੀਂ ਸਿਰਫ ਉਦੋਂ ਗਰਾਊਂਡ ਟ੍ਰੇਨਿੰਗ, ਵੇਟ ਟ੍ਰੇਨਿੰਗ ਇਦਾਂ ਹੀ ਆਪਣੇ ਖਿਡਾਰੀਆਂ ਨੂੰ ਕਰਾਉਂਦੇ ਆ।
ਜੀ।
ਹੁਣ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਆਲ ਵੈਦਰ ਸਵਿਮਿੰਗ ਪੂਲ ਆ ਜਿਹੜਾ ਮੋਹਾਲੀ 'ਚ ਆ।
ਜੀ।
ਹੁਣ ਮੋਹਾਲੀ ਸਾਨੂੰ ਘੱਟੋ ਘੱਟ 150 ਕਿਲੋਮੀਟਰ ਆ, ਉੱਥੇ ਜਾਣਾ ਸੰਭਵ ਨਹੀਂ ਗਾ।
ਬਹੁਤ ਦੂਰ। ਜੀ।
ਹੁਣ ਬਾਕੀ ਜਿਹੜੀਆਂ ਸਟੇਟਾਂ ਆ, ਜਿੱਦਾਂ ਜੇ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇਸ਼ ਦੇ ਵਿੱਚ ਹੀ ਉਹ ਸਾਊਥ ਦੇ ਵਿੱਚ ਤਾਂ ਕਿਤੇ ਠੰਡ ਹੀ ਨਹੀਂ ਪੈਂਦੀ ਜੀ, ਉੱਥੇ ਉਹਨਾਂ ਦਾ ਸਾਰਾ ਸਾਲ ਟ੍ਰੇਨਿੰਗ ਚੱਲਦੀ ਆ।
ਹੂੰ। ਜੀ।
ਸਾਡੇ ਇੱਕ ਇਹ ਬੜੀ ਵੱਡੀ ਜਿੱਦਾਂ ਕਹਿ ਲਓ ਕਿ ਖਾਮੀ ਆ ਕਿ ਸਾਨੂੰ ਆਲ ਵੈਦਰ ਸਵਿਮਿੰਗ ਪੂਲ ਸਾਡੇ ਨੇੜੇ ਤੇੜੇ ਵੀ ਨਹੀਂ ਹੈਗਾ ਜੀ।
ਜੀ। ਜੀ। ਸੋ ਠੰਡ ਦੀ ਗੱਲ ਜਦੋਂ ਆਪਾਂ ਕਰ ਰਹੇ ਹਾਂ, ਠੰਡ ਦਾ ਜ਼ਿਕਰ ਕਰ ਰਹੇ ਹਾਂ, ਉਹ ਇਸ ਕਰਕੇ ਕਰਨਾ ਜ਼ਰੂਰੀ ਹੋ ਜਾਂਦਾ ਆਲ ਵੈਦਰ ਦਾ, ਜਿਵੇਂ ਕਿ ਜ਼ਿਕਰ ਕਰ ਰਹੇ ਨੇ ਕਿ ਠੰਡ ਦੇ ਮੌਸਮ ਵਿੱਚ ਪਾਣੀ ਜਿਹੜਾ ਠੰਡਾ ਹੋ ਜਾਂਦਾ ਅਤੇ ਉਸ ਪਾਣੀ ਦੇ ਵਿੱਚ ਉਤਰਨਾ ਸਿਹਤ ਖਤਰੇ 'ਚ ਪਾਉਣ ਵਾਲੀ ਗੱਲ ਹੈ।
ਬਿਲਕੁਲ
ਗਰਮੀਆਂ ਦੇ ਦਿਨਾਂ 'ਚ ਪਾਣੀ ਦੇ ਅੰਦਰ ਉਤਰਨਾ ਕੋਈ ਵੱਡੀ ਏਡੀ ਸਮੱਸਿਆ ਨਹੀਂ।
ਬਿਲਕੁਲ ਜੀ।
ਸੋ ਆਲ ਵੈਦਰ ਦਾ ਭਾਵ ਜੇ ਆਪਾਂ ਦੱਸਣਾ ਹੋਵੇ ਦਰਸ਼ਕਾਂ ਨੂੰ, ਇਹਦਾ ਭਾਵ ਤੁਸੀਂ ਕੀ ਅਸਲ 'ਚ ਕੀ ਬਣਦਾ?
ਆਲ ਵੈਦਰ ਸਵਿਮਿੰਗ ਪੂਲ ਜਿਹੜਾ ਕਿ ਜਿੱਦਾਂ ਆਪਾਂ ਗਰਮੀਆਂ ਦੇ ਵਿੱਚ ਤਾਂ ਚਲੋ ਪਾਣੀ ਠੰਡਾ ਰਹਿੰਦਾ ਹੈ ਜੀ, ਤੇ ਸਰਦੀਆਂ ਦੇ ਵਿੱਚ ਉਹ ਹੀਟਿੰਗ ਪਲਾਂਟਸ ਲੱਗ ਜਾਂਦੇ ਆਲ ਵੈਦਰ ਸਵਿਮਿੰਗ ਪੂਲ ਦੇ ਵਿੱਚ।
ਜੀ ਜੀ ਜੀ।
ਜਿੱਦਾਂ ਆਪਣੇ ਘਰਾਂ 'ਚ ਗੀਜ਼ਰ ਹੁੰਦੇ ਆ, ਉਹ ਪਾਣੀ ਸਰਕੂਲੇਟ ਹੋ ਕੇ ਤੇ ਪਾਣੀ ਉਹ ਗਰਮ ਹੁੰਦਾ ਰਹਿੰਦਾ ਆ ਤੇ ਸਾਡਾ ਟੈਂਪਰੇਚਰ ਮੇਨਟੇਨ ਰਹਿੰਦਾ ਆ।
ਜੀ। ਜੀ। ਜੀ।
ਜਿੱਦਾਂ ਕਿ ਅਕੋਰਡਿੰਗ ਟੂ ਸਾਡੀ ਜਿਹੜੀ ਨਾ ਰੂਲ ਬੁੱਕ ਆ, ਫੀਨਾ ਆ, ਫੈਡਰੇਸ਼ਨ ਇੰਟਰਨੈਸ਼ਨਲ ਡੀ ਨੇਸ਼ਨ, ਉਹ ਕਿਤਾਬ ਦੇ ਵਿੱਚ ਲਿਖਿਆ ਆ ਕਿ ਪਾਣੀ ਦਾ ਜਿਹੜਾ ਤੈਰਾਕੀ ਕਰਨ ਲਈ ਸਹੀ ਜਿਹੜਾ ਟੈਂਪਰੇਚਰ, ਤਾਪਮਾਨ ਜਿਹੜਾ ਆ, ਉਹ 26 ਡਿਗਰੀ ਹੋਣਾ ਚਾਹੀਦਾ ਹੈ।
ਹੂੰ। ਜੀ।
ਜੇ ਪਾਣੀ ਦਾ ਡਿਗਰੀ 26 ਡਿਗਰੀ ਤੋਂ ਘੱਟ ਆ ਜਾਂ ਜ਼ਿਆਦਾ ਆ ਤੇ ਉਹ ਆਪਾਂ ਕਰ ਧੱਕਾ ਤਾਂ ਜਿੱਦਾਂ ਮਰਜ਼ੀ ਕਰੀ ਜਾਈਏ, ਪਰ ਅਨੁਕੂਲ ਤਾਪਮਾਨ ਜਿਹੜਾ 26 ਡਿਗਰੀ ਆ।
ਜੀ, 26 ਡਿਗਰੀ। ਹੂੰ। ਜੀ।
ਹੁਣ ਸਿਆਲਾਂ ਦੇ ਵਿੱਚ ਜਿੱਦਾਂ ਹੁਣ ਜੇ ਸਪੋਜ਼ ਅੱਜ 12 ਡਿਗਰੀ ਟੈਂਪਰੇਚਰ ਆ ਜੀ, ਤੇ ਪਾਣੀ ਦਾ ਘੱਟੋ ਘੱਟ 7 ਡਿਗਰੀ, ਜੇ ਅਸੀਂ ਪਾਣੀ 'ਚ ਜਾਂਦੇ ਹਾਂ, ਹੋਰ 7-8 ਡਿਗਰੀ ਘੱਟ ਹੋਊਗਾ ਜੀ।
ਹੂੰ। ਜੀ ਜੀ ਜੀ।
ਇਹ ਪ੍ਰੋਬਲਮ ਆ ਜੀ ਬੜੀ ਵੱਡੀ।
ਜੀ। ਤੇ ਗੱਲ ਜੇਕਰ ਆਪਾਂ ਹੁਣ ਕਰੀਏ, ਇਸ ਵੇਲੇ ਤੁਸੀਂ ਆਲੇ ਦੁਆਲੇ ਜਦੋਂ ਵੇਖਦੇ ਹੋ, ਤੁਹਾਡਾ ਇੰਨਾ ਲੰਮਾ ਤਜਰਬਾ ਹੈ ਇਸ ਖੇਤਰ ਵਿੱਚ, ਬਹੁਤ ਸਾਰੀਆਂ ਚੁਣੌਤੀਆਂ ਆਪਾਂ ਵੇਖ ਲਈਆਂ ਕਿ ਤੈਰਾਕੀ ਦੀ ਖੇਡ ਪਾਣੀ ਆਧਾਰਿਤ ਖੇਡਾਂ ਦੇ ਮੂਹਰੇ ਨਜ਼ਰ ਆਉਂਦੀਆਂ ਨੇ। ਕਿਹੋ ਜਿਹਾ ਰੁਝਾਨ ਤੁਸੀਂ ਵੇਖਦੇ ਹੋ ਇਸ ਵੇਲੇ ਬੱਚਿਆਂ ਦਾ? ਆ ਰਹੇ ਆ ਇਸ ਬੰਨੇ, ਉਤਸ਼ਾਹ ਵਿਖਾਉਂਦੇ ਆ ਜਿੰਨੇ ਵੀ ਆ ਰਹੇ ਆ, ਤੇ ਉਹਨਾਂ ਦੇ ਵਿੱਚ ਵੀ ਤੁਹਾਨੂੰ ਭਵਿੱਖ ਕੀ ਨਜ਼ਰ ਆਉਂਦਾ ਅੱਗੇ ਦਾ ਹੁਣ ਤੈਰਾਕੀ ਦਾ, ਵਾਟਰ ਪੋਲੋ ਦਾ, ਪਾਣੀ ਆਧਾਰਿਤ ਖੇਡਾਂ ਦਾ?
ਦੇਖੋ ਜੀ, ਮੈਂ ਜੋ ਐਨਾਲਿਸਿਸ ਕੀਤਾ ਆਪਣੇ ਇਸ ਤਜਰਬੇ ਦੇ ਵਿੱਚ ਜਾਂ ਇਸ ਕੋਚਿੰਗ ਸਮੇਂ ਦੌਰਾਨ ਕਿ ਪ੍ਰਾਈਵੇਟ ਸਵਿਮਿੰਗ ਪੂਲ ਅੱਜ ਕੱਲ੍ਹ ਬਹੁਤ ਬਣ ਗਏ ਆ ਢਿੱਲੋਂ ਸਾਹਿਬ।
ਹੂੰ।
ਮੇਰੇ ਖਿਆਲ ਨਾਲ ਹਰ ਸਕੂਲ ਕਾਲਜ ਦੇ ਵਿੱਚ ਪ੍ਰਾਈਵੇਟ ਸਵਿਮਿੰਗ ਪੂਲ ਜਿਹੜਾ ਪੇਡ ਚੱਲਦੇ ਆ, ਤੇ ਉੱਥੇ ਸਵਿਮਿੰਗ ਸਿੱਖਣ ਦਾ ਬਹੁਤ ਲੋਕ ਆ ਰਹੇ ਆ।
ਜੀ ਜੀ। ਹਾਂਜੀ।
ਸਵਿਮਿੰਗ ਸਿੱਖਣੀ ਵੀ ਜ਼ਰੂਰੀ ਆ, ਕਿਉਂਕਿ ਪਿੱਛੇ ਤੁਸੀਂ ਦੇਖਿਆ ਹੜ੍ਹਾਂ ਦੇ ਇੰਨੇ ਹਾਲਾਤ ਬਣੇ ਹੋਏ ਸੀ, ਤੇ ਤੈਰਨਾ ਹਰ ਬੰਦੇ ਨੂੰ ਆਉਣਾ ਚਾਹੀਦਾ ਆ।
ਹੂੰ। ਹਾਂਜੀ। ਆਉਣਾ ਚਾਹੀਦਾ, ਬਿਲਕੁਲ।
ਤੇ ਦੂਸਰੀ ਚੀਜ਼ ਕੀ ਆ ਕਿ ਇੱਕ ਹੋਰ ਇਹਦੇ ਵਿੱਚ ਮੈਂ ਗੱਲ ਐਡ ਕਰਨੀ ਚਾਹੂੰਗਾ ਕਿ ਤੈਰਨਾ ਤਾਂ ਆਉਣਾ ਚਾਹੀਦਾ, ਪਰ ਬਚਾਅ ਲਈ ਸਾਨੂੰ ਧਿਆਨ ਰੱਖਣਾ ਚਾਹੀਦਾ ਆ ਕਿ ਜਿਹੜੇ ਬੰਦੇ ਨੂੰ ਸਵਿਮਿੰਗ ਦੇ ਨਹੀਂ ਸਹੀ ਤਰੀਕੇ ਨਾਲ ਢੰਗ ਪਤਾ, ਉਹ ਕਿਸੇ ਨੂੰ ਜ਼ਬਰਦਸਤੀ ਬਚਾਉਣ ਨਾ ਜਾਵੇ, ਕਿਉਂਕਿ ਬਹੁਤ ਥਾਵਾਂ 'ਤੇ ਇਹੋ ਜਿਹੇ ਹਾਦਸੇ ਹੋ ਗਏ ਆ ਕਿ ਜਿੱਥੇ ਬੰਦਾ ਉਹਨੂੰ ਬਚਾਉਣ ਗਿਆ ਤੇ ਦੋਨੋਂ ਹੀ ਡੁੱਬ ਗਏ।
ਹਾਂਜੀ। ਹੂੰ ਜੀ। ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਹੁਣ ਆਪਾਂ ਗੱਲ ਕਰ ਰਹੇ ਸੀਗੇ ਕਿ ਰੁਝਾਨ ਜਿਹੜਾ ਆਪਣੇ ਖਿਡਾਰੀਆਂ 'ਚ, ਹੁਣ ਬੱਚੇ ਤਾਂ ਬਹੁਤ ਸਵਿਮਿੰਗ ਕਰਦੇ ਆ ਜੀ, ਪਰ ਜਿਹੜਾ ਸਾਡਾ ਨਾ ਦੇਖੋ, ਸਾਡੇ ਦੋ ਏਰੀਆਜ਼ ਆ, ਇੱਕ ਰੂਰਲ ਤੇ ਇੱਕ ਅਰਬਨ, ਸ਼ਹਿਰੀ ਤੇ ਪੇਂਡੂ।
ਜੀ। ਹੂੰ ਹੂੰ
ਹੁਣ ਸ਼ਹਿਰੀ ਏਰੀਆਜ਼ ਵਾਲੇ ਜਿਹੜੇ ਨਿਆਣੇ ਆ, ਉਹ ਤਕਰੀਬਨ ਤਕਰੀਬਨ ਜਿਹੜੇ CBSE ICSE ਬੋਰਡਾਂ 'ਚ ਪੜ੍ਹਦੇ ਆ, ਉਹਨਾਂ ਕੋਲ ਸਮਾਂ ਹੀ ਨਹੀਂ ਜੀ ਸਪੋਰਟਸ ਕਰਨ ਲਈ।
ਹਾਂਜੀ। ਹੂੰ
ਹੁਣ ਇਹ ਜਿਹੜਾ ਪੇਂਡੂ ਖੇਤਰ ਆ, ਉੱਥੇ ਸਾਡੀ ਗੇਮਾਂ ਦੇ ਨਾਲ ਕਮਿਊਨੀਕੇਸ਼ਨ ਬਹੁਤ ਘੱਟ ਆ।
ਹੂੰ
ਅਤੇ ਮੈਂ ਤੁਹਾਡੇ ਨਾਲ ਜੇ ਇੱਕ ਹੋਰ ਗੱਲ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਮੈਂ ਇੱਕ ਵਾਰੀ ਮੁਕੇਰੀਆਂ ਸਾਡੀ ਇੱਕ ਵਾਰੀ ਡਿਊਟੀ ਲੱਗੀ ਸੀ, ਉੱਥੇ ਗਿਆ ਸੀ ਢਿੱਲੋਂ ਸਾਹਿਬ।
ਜ਼ਰੂਰ ਜੀ।
ਉੱਥੇ ਉਸ ਬਾਰਡਰ ਏਰੀਏ 'ਤੇ ਮੁੰਡਿਆਂ 'ਤੇ ਮੈਂ ਹੱਥ ਦੇਖੇ, ਜਿਹੜੇ ਜਵਾਨ ਮੁੰਡੇ ਸੀ, ਏਡੇ ਏਡੇ ਲੰਬੇ ਹੱਥ, ਏਡੇ ਏਡੇ ਲੰਬੇ ਪੈਰ। ਮੇਰਾ ਦਿਲ ਕਰੇ ਮੈਂ 10-12 ਨੂੰ ਨਾਲ ਲਿਆ ਕੇ ਅਤੇ ਆਪਣੇ ਇੱਥੇ ਵਿੰਗ 'ਚ ਕਿਸੇ ਤਰੀਕੇ ਲਿਆਵਾਂ, ਪਰ ਉਹਨਾਂ ਦੇ ਘਰਦੇ ਨਹੀਂ ਮੰਨਦੇ।
ਅੱਛਾ ਜੀ।
ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ, ਕੋਈ ਵੀ ਆਪਣਾ ਨਿਆਣਾ ਇੱਦਾਂ ਛੇਤੀ ਛੱਡਣ ਨੂੰ ਤਿਆਰ ਨਹੀਂ, ਪਰ ਉਹਨਾਂ ਨੂੰ ਪਤਾ ਨਹੀਂ ਕਿ ਇਸ ਚੀਜ਼ ਦੀ ਵੈਲਿਊ ਕੀ ਆ।
ਅੱਛਾ ਜੀ। ਹੂੰ ਹੂੰ
ਜੇ 5-7 ਸਾਲ ਨਿਆਣਾ ਲਾ ਕੇ ਕੀ ਪਤਾ ਉਹ ਕਿਸ ਮੁਕਾਮ 'ਤੇ ਪਹੁੰਚ ਸਕਦਾ।
ਪਹੁੰਚ ਜੀ।
ਅਤੇ ਪੇਂਡੂ ਖੇਤਰਾਂ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਗੀ, ਪਰ ਉਹ ਉਹਨਾਂ ਦਾ ਆਉਣਾ ਜਾਣਾ, ਉਹਨਾਂ ਦੀ ਆਵਾਜਾਈ ਬੜੀ ਔਖੀ ਆ, ਇਹ ਚੀਜ਼ ਹੈ।
ਜੀ। ਸੋ ਪ੍ਰਤਿਭਾ ਦੀ ਕਮੀ ਨਹੀਂ, ਮੌਕੇ ਜਿਹੜੇ ਆ ਉਹ ਨਹੀਂ ਮਿਲਦੇ ਜਾਂ ਮੌਕਾ ਪਹੁੰਚਦਾ ਨਹੀਂ ਉਹਨਾਂ ਤੱਕ।
ਉਹ ਨਹੀਂ ਮਿਲਦੇ। ਬਿਲਕੁਲ ਬਿਲਕੁਲ
ਤੇ ਜਾਂਦੇ ਜਾਂਦੇ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ ਨੌਜਵਾਨ ਜੋ ਇਹ ਗੱਲਬਾਤ ਸੁਣ ਰਹੇ ਆ, ਪ੍ਰੋਗਰਾਮ ਵੇਖ ਰਹੇ ਆ, ਉਹਨਾਂ ਦੇ ਮਾਤਾ ਪਿਤਾ, ਸਮਾਜ ਨੂੰ, ਤੈਰਾਕੀ ਬਾਰੇ ਵੀ, ਪਾਣੀ ਆਧਾਰਿਤ ਖੇਡਾਂ ਬਾਰੇ ਜਾਂ ਖੇਡਾਂ ਦੀ ਦੁਨੀਆ ਬਾਰੇ ਤੁਸੀਂ ਆਪਣੇ ਤਜਰਬੇ ਚੋਂ ਕੀ ਕਹਿਣਾ ਚਾਹੋਗੇ?
ਜੀ। ਜੀ ਜੀ ਜੀ। ਮੈਂ ਜੀ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਆ ਕਿ ਜੋ ਅੱਜ ਦਾ ਯੁੱਗ ਚੱਲ ਰਿਹਾ, ਤੁਸੀਂ ਦੇਖੋ ਨਿਆਣਿਆਂ ਦੇ ਹੱਥਾਂ 'ਚ ਮੋਬਾਈਲ ਆ, ਅਤੇ ਇਹਨਾਂ ਚੀਜ਼ਾਂ ਨੂੰ ਦੂਰ ਕਰਨ ਲਈ ਸਭ ਤੋਂ ਵੱਡਾ ਜਿਹੜਾ ਕੋਈ ਤਰੀਕਾ ਜਾਂ ਕੋਈ ਵੀ ਪੋਲਿਸੀ ਆ, ਉਹ ਖੇਡਾਂ ਹੀ ਆ।
ਜੀ। ਹੂੰ
ਚਾਹੇ ਉਹ ਤੈਰਾਕੀ ਆ, ਚਾਹੇ ਉਹ ਹਾਕੀ ਆ, ਚਾਹੇ ਉਹ ਫੁੱਟਬਾਲ ਆ, ਚਾਹੇ ਬਾਸਕਟਬਾਲ ਆ।
ਜੀ।
ਅਤੇ ਆਪਣੇ ਨਿਆਣਿਆਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜੋ।
ਜੀ।
ਅਤੇ ਇਹ ਨਹੀਂ ਗਾ ਕਿ ਬਸ ਤੁਸੀਂ 6 ਮਹੀਨੇ ਸਾਲ ਉਹਨਾਂ ਨੂੰ ਕਰਾ ਕੇ ਉਹਦਾ ਕੁਛ ਬਣਿਆ ਨਹੀਂ। ਇਹ ਜ਼ਰੂਰੀ ਨਹੀਂ ਹਰ ਬੰਦਾ ਮਾਈਕਲ ਫੇਲਪਸ ਬਣੇ।
ਹੂੰ
ਸਭ ਤੋਂ ਜ਼ਰੂਰੀ ਸਾਡੀ ਸਿਹਤ ਆ।
ਜੀ।
ਜੇ ਉਹ 4-5 ਸਾਲ ਕੋਈ ਵੀ ਨਿਆਣਾ, ਕੋਈ ਸਿਆਣਾ ਜੇ ਕਿਸੇ ਖੇਡ ਨਾਲ ਜੁੜਦਾ ਆ ਜੀ, ਕਿਸੇ ਵੀ ਖੇਡ ਨਾਲ ਜੁੜਦਾ ਆ, ਜੇ ਉਹਨੇ 5 ਸਾਲ ਆਪਣੀ ਜ਼ਿੰਦਗੀ ਦੇ ਲਾ ਲਏ ਤੇ ਸਾਰੀ ਉਮਰ ਉਸ ਖੇਡ ਨਾਲ ਜੁੜਿਆ ਰਹਿੰਦਾ, ਕਿਤੇ ਨਾ ਕਿਤੇ ਜਿੱਥੇ ਉਹ ਦੇਖਦਾ ਉਹ ਕਰਨ ਦੀ ਕੋਸ਼ਿਸ਼ ਕਰਦਾ ਆ।
ਹੂੰ ਜੀ।
ਤੁਸੀਂ ਦੇਖਿਓ ਅੱਜ ਬਹੁਤ ਇਹੋ ਜਿਹੇ ਜਿਹੜੇ ਪੁਰਾਣੇ ਆਪਣੇ ਖਿਡਾਰੀ ਆ ਜਿਹੜੇ ਆਪਣੇ ਫਿੱਟ ਪਏ ਆ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਖੇਡਾਂ ਨਾਲ ਵੱਧ ਤੋਂ ਵੱਧ ਜੁੜੋ।
ਜੀ ਜੀ।
ਧੰਨਵਾਦ ਜੀ।
ਬਹੁਤ ਵਧੀਆ ਸੁਨੇਹਾ ਤੁਸੀਂ ਦਿੱਤਾ ਤੇ ਬਹੁਤ ਵਧੀਆ ਜਾਣਕਾਰੀ ਮੁਹੱਈਆ ਕਰਵਾਈ ਹੈ ਇਹਨਾਂ ਖੇਡਾਂ ਬਾਰੇ, ਜਿਹੜੀ ਕਿ ਵਾਕਈ ਦਰਸ਼ਕਾਂ ਤੱਕ ਪਹੁੰਚਣੀ ਜ਼ਰੂਰੀ ਸੀ।
ਜੀ
ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਬਹੁਤ ਬਹੁਤ ਜੀ।